ਆਇਓ, ਬੱਠਲ ਚਕਾ ਕੇ ਜਾਇਓ ਗੋਹੇ ਵਾਲਾ।
ਬੱਠਲ ਤਾਂ ਮੈਂ ਓ ਮੈਂ ਤਾਂ ਖੇਤ ਜਾਣਾ, ਤੜਕੇ ਮੋਟਰ ਛੱਡ ਕੇ ਆਇਆ ਸੀ ਯਾਰ, ਮੂੰਗੀ ਦੇ ਕਿਆਰੇ 'ਚ ਪਾਣੀ ਪਈ ਜਾਂਦਾ।
ਤੁਸੀਂ ਕਿੱਧਰ ਜਾਂਦੇ ਸੀ? ਹਾਂ।
ਤੇ ਮੈਂ ਕਿਹਾ ਉਹ ਕਿਆਰਾ ਬਦਲ ਆਵਾਂ।
ਅੱਛਾ, ਮੂੰਗੀ ਛੱਡਿਆ ਸੀ ਪਾਣੀ?
ਮੂੰਗੀ ਉਹ ਪਾਣੀ ਮੰਗੀ ਜਾਂਦੀ ਆ, ਮੀਂਹ ਪੈ ਜਾਂਦਾ ਫਿਰ ਤਾਂ ਲੋੜ ਨਹੀਂ ਸੀ। ਤੇ ਹੁਣ ਤੈਨੂੰ ਪਤਾ ਹੀ ਆ ਫਿਰ ਪਾਣੀ ਤਾਂ ਲਾਉਣੀ ਪਊ, ਨਹੀਂ ਉਹ ਜਮਾਂ ਮੱਚ ਜੂਗੀ।
ਇਹ ਵੀ ਸਹੀ ਗੱਲ ਐ।
ਹਾਂ।
ਤੇ ਇੱਕ ਤੜਕੇ ਹੀ ਰੱਬ ਨੇ ਏਡੀ ਧੁੱਪ ਕੱਢ ਲਈ, ਕਿੰਨੀ ਗਰਮੀ ਕਰਤੀ।
ਹੋਰ।
ਮੈਨੂੰ ਰੋਟੀ ਨੂੰ ਕੁਵੇਲਾ ਹੋ ਗਿਆ, ਨਹੀਂ ਤੈਨੂੰ ਰੋਟੀਆਂ ਨਾਲ ਹੀ ਲਾਹ ਦਿੰਦੀ।
ਰੋਟੀਆਂ ਦਾ ਕੋਈ ਗੱਲ ਨਹੀਂ, ਮੈਂ ਤਾਂ ਮੇਰੀ ਗੱਲ ਸੁਣ ਕੇ ਮੈਂ ਕਿਆਰਾ ਬਦਲ ਕੇ ਹੁਣ ਆ ਜਾਊਂਗਾ ਮੈਂ ਕਿਹੜਾ ਬਾਹਰ।
ਤੇ ਕਦੋਂ ਕੁ ਮੁੜ ਆਓਗੇ? ਚੱਲ ਫਿਰ ਆਉਂਦੇ ਨੂੰ ਤਾਂ ਮੈਂ ਰੋਟੀ ਪਕਾ ਲੂੰਗੀ। ਫਿਰ ਆ ਕੇ ਐਂ ਕਰਿਓ, ਮੈਂ ਤਾਂ ਰੋਟੀ ਰੂਟੀ ਲੱਗਦੀ, ਫਿਰ ਆਉਣ ਸਾਰ ਤੁਸੀਂ ਪਸ਼ੂ ਪਸ਼ੂ ਕਰ ਦਿਓ ਅੰਦਰ ਆ ਕੇ ਤੇ ਮੈਂ ਰੋਟੀ ਬਣਾ ਲੂੰ, ਫਿਰ ਨਹੀਂ ਲੇਟ ਹੋ ਜਾਏਗਾ।
ਆਹੋ, ਚੰਗਾ ਹੈ ਗੱਲ।
ਚੰਗਾ।
ਚੰਗਾ।
ਫਿਰ ਆ ਮੈਨੂੰ ਬੱਠਲ ਚਕਾ ਦਿਓ, ਫਿਰ ਮੈਂ ਬੱਠਲ ਹੋਰ ਚਕਾ ਦੋ ਫਿਰ।
ਆ ਲੈ, ਮੈਂ ਤੈਨੂੰ ਬੱਠਲ ਚਕਾ। ਚੰਗਾ, ਫਿਰ ਮੈਂ ਬਦਲ ਆਵਾਂ।
ਚੰਗਾ, ਮੈਂ ਵੀ ਸਿੱਟ ਆਵਾਂ ਬੱਠਲ।
ਨਹੀਂ, ਕਿਹਨੇ ਵੱਢ ਲਿਆ ਯਾਰ? ਕਿ ਲੈਟ ਲੂਟ ਭੱਜ ਗਈ ਯਾਰ, ਬਾਲੇ ਵੀ ਨਹੀਂ ਚੱਲਦਾ ਯਾਰ। ਦੇਖਦੇ ਆ, ਉਹ ਜਵਾਕ ਜਿਹਾ ਫਿਰਦਾ ਭੈਣ, ਉਹਨੂੰ ਪੁੱਛਦੇ ਆ ਕਿਹਦਾ ਹੈਗਾ। ਹੋ ਬੱਚੀ, ਕਿਵੇਂ ਐ?
ਠੀਕ ਐ।
ਤੂੰ ਇੱਥੇ ਮੋਟਰ ਕੋਲੇ ਖੜਾ ਹੈਗਾ ਯਾਰ, ਸਾਡੀ ਮੋਟਰ ਦਾ ਪਾਣੀ ਕਿਹਨੇ ਵੱਢ ਲਿਆ?
ਮੈਨੂੰ ਤਾਂ ਪਤਾ ਨਹੀਂ ਯਾਰ।
ਤੈਨੂੰ ਪਤਾ ਹੀ ਨਹੀਂ ਯਾਰ, ਤੂੰ ਇੱਥੇ ਖੜਾ ਸੀਗਾ, ਹੁਣ ਤੈਨੂੰ ਨਹੀਂ ਪਤਾ।
ਉਹ ਪਾਣੀ ਤਾਂ ਅਸੀਂ ਵੱਢ ਲਿਆ।
ਨਾਲੇ ਕਹਿੰਦਾ ਮੈਨੂੰ ਪਤਾ ਨਹੀਂ, ਮੈਂ ਕਹਿੰਦਾ ਅਸੀਂ ਵੱਢ ਲਿਆ ਯਾਰ।
ਅਸੀਂ ਤਾਂ ਵੱਢ ਲਿਆ ਫਿਰ, ਅਸੀਂ ਤਾਂ ਲਾਉਣਾ ਸੀ ਪਾਣੀ।
ਉਹ ਤੇ ਕਿਉਂ, ਤੁਸੀਂ ਨਰਮਾ ਲਵਾਉਣੇ ਹੋ?
ਨਹੀਂ, ਅਸੀਂ ਤਾਂ ਉਹ ਖੇਤ ਆ, ਉੱਥੇ ਗਰਾਊਂਡ ਤੇ ਲਾਉਣੇ ਆ ਪਾਣੀ।
ਗਰਾਊਂਡ 'ਚ ਲਾਉਣੇ ਆ, ਗਰਾਊਂਡ 'ਚ ਕਿਹਨੂੰ ਪੁੱਛ ਕੇ ਲਾਉਣੇ ਸੀ?
ਗਰਾਊਂਡ ਤੇ ਸਰਪੰਚ ਨੂੰ ਪੁੱਛਿਆ ਸੀ।
ਅੱਛਾ, ਸਰਪੰਚ ਨੂੰ ਪੁੱਛਿਆ, ਹੁਣ ਸਰਪੰਚ ਹੈਗਾ ਉੱਥੇ?
ਹਾਂ, ਉੱਥੇ ਫਿਰਦਾ।
ਚੱਲ ਫਿਰ ਮੈਂ ਕਰਦਾ ਸਰਪੰਚ ਨਾਲ ਗੱਲ।
ਠੀਕ ਹੈ।
ਅੱਛਾ ਯਾਰ, ਇਹ ਮੈਨੂੰ ਦੱਸਦਾ ਨਹੀਂ ਯਾਰ, ਤੁਸੀਂ ਬਿਨਾਂ ਦੱਸੇ ਵੱਢ ਲਿਆ ਪਾਣੀ ਯਾਰ।
ਤੂੰ ਹੈ ਹੀ ਨਹੀਂ ਸੀ ਇੱਥੇ, ਫਿਰ ਅਸੀਂ ਲਾਉਣ ਲੱਗ ਗਏ ਪਾਣੀ।
ਚੱਲ ਲਾਉਣ ਤਾਂ ਲੱਗ ਗਿਆ ਤਾਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਐਂ ਤਾਂ ਨਹੀਂ ਕਹਿੰਦਾ। ਮੈਂ ਹੁਣ ਮੂੰਗੀ ਨੂੰ ਪਾਣੀ ਲਾਈ ਜਾਂਦਾ ਸੀਗਾ ਯਾਰ। ਮੈਂ ਆਖਿਆ, ਮੈਂ ਕਿਹਾ ਪਾਣੀ ਪਿੱਛੋਂ ਕਾਹਤੋਂ ਹਟ ਗਿਆ? ਮੈਂ ਜਦੋਂ ਆਇਆ ਭੱਜ ਕੇ ਗਾਹਾਂ ਮੈਨੂੰ ਤੂੰ ਦਿਸ ਗਿਆ। ਮੈਂ ਆਖਿਆ, ਮੈਂ ਕਿਹਾ ਉਹ ਜਵਾਕ ਜਿਹਾ ਖੜਾ, ਉਹਨੂੰ ਪੁੱਛਦੇ ਆ।
ਹਾਂ, ਕੋਈ ਨਹੀਂ, ਕੱਲ ਨੂੰ ਲਾ ਲਈਂ ਤੂੰ।
ਉਹ ਕੱਲ ਨੂੰ ਤਾਂ ਲਾ ਲੂੰ, ਐ ਤਾਂ ਕੋਈ ਗੱਲ ਨਹੀਂ, ਲਾ ਤਾਂ ਤੁਸੀਂ ਲਓ, ਪਹਿਲਾਂ ਮੈਨੂੰ ਦੱਸਣਾ ਸੀਗਾ।
ਹਾਂ, ਇਹ ਤਾਂ ਗੱਲ ਹੈਗੀ ਐ।
ਮੈਨੂੰ ਦੱਸਣਾ ਸੀਗਾ, ਤੁਸੀਂ ਨਾ ਮੈਨੂੰ ਫੋਨ ਫੂਨ ਕੀਤਾ ਯਾਰ।
ਠੀਕ ਹੈ।
ਕੱਲ ਮਾੜਾ ਜਿਹਾ ਤੁਰੇ ਆਉਂਦੇ ਨੇ ਕਿਹਾ ਸੀਗਾ, ਕਹਿੰਦੇ ਪਾਣੀ ਲਾਵਾਂਗੇ। ਜੇ ਹੁਣ ਤੁਸੀਂ ਮੈਨੂੰ ਫੋਨ ਕਰ ਦਿੰਦੇ, ਫਿਰ ਮੈਂ ਇੰਨੇ ਨੱਕੇ ਨਾ ਕੱਢਦੇ ਯਾਰ। ਮੈਂ ਤਾਂ ਰਾਹ 'ਚ 10 ਨੱਕੇ ਕੱਢ ਕੇ ਪਾਣੀ ਪੈਂਦਾ ਕਰਿਆ, ਹੁਣ ਤੁਸੀਂ ਪਿੱਛੇ ਵੱਢ ਲਿਆ। ਚੱਲ ਕੋਈ ਨਹੀਂ ਯਾਰ, ਤੁਸੀਂ ਵੀ ਪੁੰਨ ਖਜ਼ਾਨੀ ਲਾਉਣੇ ਹੋ।
ਹਾਂ।
ਚੱਲ ਮੈਂ ਦੇਖਦਾ, ਮੈਂ ਕਰਦਾ ਸਰਪੰਚ ਨਾਲ ਗੱਲ।
ਚੱਲ ਠੀਕ ਆ, ਚੰਗਾ ਫਿਰ।
ਸਰਪੰਚ ਗਰਾਊਂਡ 'ਚ ਹੈ? ਹਾਂ, ਗਰਾਊਂਡ 'ਚ। ਮੈਂ ਜਾਨਾ ਫਿਰ ਉਹਦੇ ਕੋਲੇ। ਪਾਣੀ ਤਾਂ ਆ ਪਈ ਜਾਂਦਾ ਯਾਰ, ਦੇਖਦੇ ਆ ਸਰਪੰਚ ਕਿੱਥੇ ਆ ਇੱਥੇ। ਉਹ ਫਿਰਦਾ ਤਾਂ ਹੈ ਸਰਪੰਚ ਹੀ ਆ। ਓ ਸਰਪੰਚ! ਹੋਰ ਸਰਪੰਚ, ਕੀ ਹਾਲ ਨੇ?
ਵਧੀਆ ਜੱਗੇ, ਕੀ ਹਾਲ ਹੈ?
ਠੀਕ ਠਾਕ ਬਈ।
ਬਹੁਤ ਵਧੀਆ।
ਤੇ ਤੂੰ ਮੈਨੂੰ ਐਂ ਤਾਂ ਦੱਸਣਾ ਸਰਪੰਚਾ ਵੀ ਯਾਰ ਮੈਨੂੰ ਮੋਟਰ ਚਾਹੀਦੀ ਐ, ਤੂੰ ਤਾਂ ਮੈਨੂੰ ਨਾ ਪਿੱਛੋਂ ਵੱਢ ਲਿਆ ਪਾਣੀ ਆਪਦੀ ਮਰਜ਼ੀ ਨਾਲ ਹੀ।
ਯਾਰ, ਤੜਕੇ ਮੈਂ ਗਿਆ ਸੀ, ਤੂੰ ਮੈਨੂੰ ਦੇਖਿਆ ਨਹੀਂ, ਫੋਨ ਮੇਰਾ ਰਹਿ ਗਿਆ ਘਰੇ ਤੇ ਮੈਂ ਮੋਟਰ ਵਿਹਲੀ ਵਿੱਚ ਮੈਂ ਛੱਡ ਲਈ। ਮੈਂ ਕਿਹੜਾ ਝੋਨੇ ਨੂੰ ਲਾਉਣਾ, ਮੈਂ ਤਾਂ ਗਰਾਊਂਡ 'ਚ ਪਾਣੀ ਲਾਈ ਜਾਂਦਾ ਯਾਰ, ਦਰਖਤ ਵਧੀਆ ਨਿੱਕੇ ਨਿੱਕੇ ਹੋ ਜਾਣਗੇ।
ਚੱਲ ਇਹ ਤਾਂ ਸਰਪੰਚ ਯਾਰ ਪੁੰਨ ਐ। ਮੈਂ ਤੈਨੂੰ ਐਂ, ਤੂੰ ਇਕੱਲੇ ਹੀ ਫਿਰਦਾ ਯਾਰ, ਦੂਜੇ ਕਿੱਥੇ?
ਨਹੀਂ, ਹੈਗੇ ਸੀ ਮੁੰਡੇ ਪੰਜ ਚਾਰ ਮੇਰੇ ਨਾਲ, ਉਹ ਘਰੇ ਰੋਟੀ ਖਾਣ ਵਗ ਗਏ, ਦੁਪਹਿਰਾ ਹੋ ਗਿਆ। ਚੱਲ ਮੈਂ ਕਿਹਾ ਜਿੱਤਨੇ ਮੈਂ ਡਿਊਟੀ ਨਿਭਾਉਣਾ, ਤੁਸੀਂ ਰੋਟੀ ਖਾਓ ਯਾਰ।
ਚੱਲ ਵਧੀਆ ਸਰਪੰਚ ਯਾਰ, ਆਹ ਵੀ ਤੇਰੀ ਸੋਚ ਵਧੀਆ। ਨਹੀਂ ਅੱਜ ਕੱਲ ਤਾਂ ਸਰਪੰਚ ਯਾਰ ਏਸੀ 'ਚ ਰਹਿੰਦੇ ਹੁੰਦੇ ਆ ਜਾਂ ਏਸੀ ਗੱਡੀਆਂ 'ਚ ਹੁੰਦੇ ਆ, ਤੇ ਆਹ ਗਰਾਊਂਡਾਂ ਗਰੂੰਡਾਂ ਬੰਨੀ ਤਾਂ ਘੱਟ ਹੀ ਧਿਆਨ ਹੁੰਦਾ।
ਭਰਾਵਾ, ਆਪਾਂ ਉਹਨਾਂ ਤੋਂ ਕੀ ਲੈਣਾ, ਉਹ ਗੱਡੀਆਂ ਵਾਲੇ ਗੱਡੀਆਂ ਵਾਲੇ ਹੋਣਗੇ, ਆਪਾਂ ਤਾਂ ਆਪਦੇ ਪਿੰਡ ਦਾ ਕੰਮ ਹੈ, ਸਾਂਝਾ ਕੰਮ ਹੈ, ਇੱਥੇ ਜਵਾਕ ਕੱਲ੍ਹ ਨੂੰ ਮੇਰੇ ਵੀ ਖੇਡਣਗੇ, ਸਾਰੇ ਪਿੰਡ ਦੇ ਖੇਡਣਗੇ, ਪੁੰਨ ਹੈ।
ਹਾਂ।
ਮੈਂ ਉਸ ਵਾਸਤੇ।
ਇਹ ਤਾਂ ਖੈਰ ਠੀਕ ਆ, ਹਾਂ।
ਮੈਂ ਕਿਹੜਾ ਝੋਨੇ ਨੂੰ ਪਾਣੀ ਲਾਉਣਾ, ਇੱਥੇ ਲਾਉਣਾ ਗਰਾਊਂਡ 'ਚੋਂ। ਆਹ ਦਰਖਤ ਵਧੀਆ ਹੋਰ ਹਰੇ ਹੋ ਜਾਣਗੇ।
ਹਾਂ।
ਕੱਲ੍ਹ ਨੂੰ ਆਹ 2-4 ਸਾਲਾਂ ਨੂੰ ਜਵਾਕ ਵਧੀਆ ਇੱਥੇ ਥੱਲੇ ਬੈਠੇ ਰਿਹਾ ਕਰਨਗੇ, ਛਾਂ ਹੋ ਜੂ ਯਾਰ।
ਓਏ, ਉਹ ਤਾਂ ਸਰਪੰਚਾ ਵਧੀਆ ਸੋਚ ਹੈ, ਗੱਲ ਕਰ ਆਇਆ ਨਾ ਬਈ ਯਾਰ, ਹੁਣ ਤੂੰ ਕਹਿੰਦਾ ਵੀ ਇਹ ਰਮ ਜਾਣਾ ਹਨਾ, ਚੱਲ ਮੈਂ ਵੀ ਕਹਤਾ ਯਾਰ ਵੀ ਚੱਲ ਕੋਈ ਗੱਲ ਨਹੀਂ, ਮੈਂ ਤਾਂ ਮੂੰਗੀ ਲਵਾਉਂਦਾ ਸੀਗਾ, ਚੱਲ ਕੱਲ੍ਹ ਨੂੰ ਲਵਾ ਲੂੰਗਾ ਹਨਾ, ਮੇਰੇ ਕੋਈ ਗੱਲ ਨਹੀਂ, ਤੁਹਾਡਾ ਰਮ ਜੇ। ਪਰ ਗੱਲ ਇੱਕ ਹੈ ਨਾ, ਜੇ ਹੁਣ ਸਾਰੇ ਭਰਾ ਯਾਰ ਇਹ ਸੋਚਣ ਵੀ ਯਾਰ ਹਾਂ ਵੀ ਉਹ ਸਾਂਝਾ ਕੰਮ ਹੈ, ਆਪਾਂ ਸਾਰੇ ਚੱਲ ਗਏ ਹਨਾ, ਫੇਰ ਹੀ ਫਾਇਦਾ ਹੈ ਨਾ।
ਉਹ ਲੋਕਾਂ ਦੀ ਅੱਡੋ ਅੱਡ ਸੋਚ ਹੁੰਦੀ ਆ ਯਾਰ, ਜੇ ਇੱਥੇ ਗਰਾਊਂਡ 'ਚ ਜਵਾਕ ਹੋਣਗੇ ਨਸ਼ੇ ਤੋਂ ਬਚਣਗੇ। ਨਹੀਂ ਤੁਸੀਂ ਦੇਖ ਲਓ ਕਿਤੇ ਮਰਜ਼ੀ ਵਗ ਜਾਓ, ਸਰੰਜਾਂ ਪਈਆਂ, ਕਿਤੇ ਜ਼ਰਦਾ ਪਿਆ, ਕਿਤੇ ਕੁਛ ਪਿਆ।
ਹਾਂ।
ਇਹ ਯਾਰ ਇੱਥੇ ਜਵਾਕ ਜੇ ਗਰਾਊਂਡ 'ਚ ਆਉਣ ਲੱਗ ਜਾਣਗੇ, ਉਹਨਾਂ ਦਾ ਸੁਧਾਰ ਹੀ ਹੋਣਾ ਹੈ।
ਹਾਂ।
ਨਵੀਂ ਪੀੜ੍ਹੀ ਬਚ ਰਹੂਗੀ। ਜੇ ਹੁਣ ਆਪ ਫਿਰਦੇ, ਆਪਣੇ ਨਾਲ 10 ਬੰਦੇ ਹੋਰ ਆ ਜਾਂਦੇ ਆ, ਜੇ ਮੈਂ ਨਾ ਲੱਗੂ ਅਗਲਾ ਫਿਰ ਜਵਾਕ ਵੀ ਕਹਿੰਦਾ ਸਰਪੰਚ ਤਾਂ ਲੱਗਦਾ।
ਹਾਂ, ਆਹ ਵੀ ਗੱਲ ਹੈਗੀ ਗੱਲ ਤਾਂ ਵਧੀਆ ਬਈ ਯਾਰ।
ਇਹ ਗੱਲਾਂ ਵਧੀਆ। ਬਾਕੀ ਜਵਾਕ ਵਧੀਆ, ਕਲੱਬ ਵਾਲੇ ਮੁੰਡੇ ਵਧੀਆ ਸਹਿਯੋਗ ਦਿੰਦੇ ਆ।
ਨਾ ਵਧੀਆ।
ਗਰਾਊਂਡ ਵਧੀਆ ਬਣਿਆ ਯਾਰ।
ਉਹ ਹੋਰ ਗੱਲ ਹੈ ਇੱਕ ਸਰਪੰਚਾ, ਇਹ ਆਪਣੇ ਹੁਣ ਹਰੇਕ ਪਿੰਡਾਂ ਪਿੰਡਾਂ ਦਾ ਫਰਕ ਹੁੰਦਾ, ਆਪਣਾ ਪਿੰਡ ਦਾ ਫਰਕ ਹੈ, ਆਪਣਾ ਪਿੰਡ ਹਜੇ ਵੀ ਭਰਪੂ ਹੀ ਹੈਗਾ। ਮੰਨ ਲੈ ਵੀ ਕਿ ਨਹੀਂ, ਚੱਲ ਤੂੰ ਕਹਿੰਦਾ ਵੀ ਹੁਣ ਵੀ ਜੇ ਪੰਜ ਸੱਤ ਮੁੰਡੇ ਸੀਗੇ, ਚੱਲ ਰੋਟੀ ਰੂਟੀ ਖਾਣ ਵਗ ਗਏ ਹੋਣਗੇ, ਚੱਲ ਕੋਈ ਗੱਲ ਨਹੀਂ, ਵੀ ਤੈਨੂੰ ਐਂ ਵੀ ਓਨਾ ਚਿਰ ਬੈਠਾ ਆ, ਪਾਣੀ ਪਈ ਜਾਂਦਾ।
ਗਰਮੀ ਬਾਹਲੀ ਯਾਰ, ਉਹ ਵਿਚਾਰੇ ਕਰਨ ਕੀ, ਸਵੇਰ ਦੇ ਲੱਗੇ ਪਏ ਸੀ, ਉਹਨਾਂ ਨੇ ਮੈਨੂੰ ਫੋਨ ਕਰ ਲਿਆ, ਸਰਪੰਚ ਠੰਡਾ ਲਈ, ਮੈਂ ਠੰਡਾ ਲਿਆ, ਮੈਂ ਯਾਰ ਠੰਡਾ ਪੀ ਕੇ, ਭੁੱਖ ਲੱਗੀ, ਤੁਸੀਂ ਰੋਟੀ ਖਾਓ ਯਾਰ, ਮੈਂ ਕਿਹਾ ਮੈਂ ਲਾਉਣਾ 2 ਘੰਟੇ।
ਅੱਛਾ, ਚੱਲ।
ਮੇਰਾ ਬੇਟਾ ਸੀਗਾ ਇੱਥੇ ਫਿਰਦਾ।
ਅੱਛਾ।
ਇਹ ਇੱਕ ਦੋਨੇ।
ਉਹ ਅੱਛਾ, ਉਹ ਉੱਥੇ ਮੋਟਰ ਤੇ ਖੜਾ ਸੀ, ਤੇਰਾ ਬੇਟਾ ਸੀ?
ਹਾਂ, ਮੇਰਾ ਬੇਟਾ ਸੀ ਵੱਡਾ।
ਅੱਛਾ, ਅੱਛਾ, ਉਹ ਤੇਰਾ ਬੇਟਾ ਸੀ, ਠੀਕ ਹੈ।
ਮੈਂ ਉਹਨੂੰ ਖੜਾਇਆ।
ਉਹ ਮੈਂ ਉਹਨੂੰ ਪੁੱਛਿਆ ਯਾਰ, ਮੈਂ ਆਖਿਆ ਪਾਣੀ ਕਿਹਨੇ ਵੱਢ ਲਿਆ? ਉਹ ਕਹਿੰਦਾ ਪਾਣੀ ਤਾਂ ਕਹਿੰਦਾ, ਪਹਿਲਾਂ ਤਾਂ ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਬਾਅਦ ਚ ਮੈਨੂੰ ਕਹਿੰਦਾ ਉਹ ਤਾਂ ਅਸੀਂ ਵੱਢਿਆ।
ਉਹਦਾ ਭਈਆ ਖਰਾਬ ਸੀ ਯਾਰ, ਮੈਂ ਉਹਨੂੰ ਆਖਿਆ ਪਹਿਲਾਂ ਦੇਖਿਆ ਭਈਆ ਲਾਓ, ਕਹਿੰਦਾ ਭਈਆ ਚੱਲਿਆ ਨਹੀਂ, ਫਿਰ ਮੈਂ ਉਹਨੂੰ ਕੋਲੇ ਖੜਾਇਆ, ਮੈਂ ਕਿਹਾ ਲਾਈਟ ਬਾਗੀ ਦੁਬਾਰੇ ਛੱਡ ਦੇ, ਉਹਨੂੰ ਸਮਝਾ ਕੇ ਆਇਆ ਸੀ ਮੈਂ।
ਅੱਛਾ।
ਕੋਈ ਹੋਰ ਤਾਂ ਨਹੀਂ ਕੁਛ ਬੋਲਿਆ ਜਵਾਕ?
ਨਾ, ਨਾ, ਕੁਛ ਨਹੀਂ ਬੋਲਿਆ, ਜਵਾਕ ਤਾਂ ਸਿਆਣਾ ਯਾਰ।
ਹਾਂ, ਠੀਕ ਹੈ।
ਹਾਂ, ਠੀਕ ਹੈ। ਨਾ, ਜਵਾਕ ਤਾਂ
ਬਸ ਬਾਈ, ਇੱਕ ਦੋ ਦਿਨ ਹੋਰ ਰਮ ਜਾਂਦੇ, ਫਿਰ ਤੂੰ ਛੱਡ ਲਈਂ, ਕੋਈ ਗੱਲ ਨਹੀਂ। ਤੂੰ ਮੂੰਗੀ ਮੂੰਗੀ ਨੂੰ ਤਾਂ ਬਾਅਦ ਚ ਪਾਣੀ ਲੱਗ ਜੂ ਯਾਰ, ਇਹਦਾ ਬੜਾ ਬੁਰਾ ਹਾਲ ਸੀ ਗਰਾਊਂਡ ਦਾ, ਸਾਰਾ ਘਾਹ ਸੁੱਕਿਆ ਪਿਆ, ਘਾਹ ਦੇਖ ਲੈ ਕਿੰਨਾ ਮਹਿੰਗਾ ਲਾਇਆ ਸੀਗਾ, ਤੇ ਸਾਰਾ ਸੁੱਕ ਗਿਆ, 2 ਦਿਨਾਂ ਚ ਰਮ ਜੂ ਇਹ। ਫਿਰ ਤੂੰ ਆਵਦਾ ਮੂੰਗੀ ਨੂੰ ਪਾਣੀ ਲਾ ਲਈਂ, ਤੂੰ ਵੀ ਮੇਰੇ ਨਾਲ ਲੱਗ ਬਾਈ ਬਣ ਕੇ, ਮੁੰਡੇ ਗਿਆ 2 ਘੰਟੇ ਮੇਰੇ ਨਾਲ ਲਵਾ।
ਉਹ ਚੱਲ ਕੋਈ ਗੱਲ ਨਹੀਂ ਸਰਪੰਚ, ਜੇ ਤੂੰ ਕਹਿੰਦਾ ਯਾਰ ਲਿਆ ਕਹੀ ਆਪਾਂ ਵੱਢ ਦਾਂਗੇ, ਜਿਹੜੇ ਦੋ ਨੱਕੇ ਵੱਢਣੇ ਆ।
ਇੱਧਰ ਪਈਆਂ ਦੋ ਨੱਕੇ ਲੱਗਣੇ ਆ, ਆਪਾਂ ਸਮਾਰ ਕੇ ਨਾ ਪਾ ਕੇ ਡੋਲ ਸਮਾਰ ਕੇ ਰਮਾ ਦੇਣਾ, 2 ਦਿਨਾਂ ਦਾ ਕੰਮ ਹੈ, ਫਿਰ ਤੂੰ ਬਾਅਦ ਤੇਰੇ ਨਾਲ ਬੰਦੇ ਮੈਂ ਦੇ ਦੂੰ ਤੈਨੂੰ।
ਇੱਕ ਮੁੰਡਾ ਹੋ ਆਉਂਦਾ ਮੇਰਾ ਪ੍ਰਧਾਨ ਹੈ।
ਜੱਗਾ ਕਿਵੇਂ ਫਿਰਦਾ ਹੈਗਾ? ਮੋਟਰ ਤਾਂ ਨਹੀਂ ਬੰਦ ਬੰਦ ਕਰਨ ਆਇਆ ਕਿਤੇ?
ਹੋਰ ਕੀ? ਵਧੀਆ ਜੀ ਮੈਂ, ਹੋਰ ਕੀ ਹਾਲ ਆ ਬਾਈ?
ਵਧੀਆ, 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 ਵਧੀਆ।
ਅੱਛਾ, ਤੂੰ ਕਿਵੇਂ ਗਰਾਊਂਡ 'ਚ?
ਉਹ ਮੈਂ ਯਾਰ ਸਰਪੰਚ ਆਹ ਪਾਣੀ ਲਾਈ ਜਾਂਦਾ ਸੀ ਬੂਝੇ ਨੂੰ, ਮੈਂ ਕਿਹਾ ਚੱਲ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈਗੀ, ਆਪਾਂ ਵੀ ਲਾਈਏ ਘੰਟਾ।
ਹਾਂ, ਇਹ ਤਾਂ ਖੈਰ ਠੀਕ ਹੈ। ਉਹ ਐ ਜੇ ਯਾਰ ਸਾਰੇ ਜਾਣੇ ਇਹ ਸੋਚਣ ਫਿਰ ਤਾਂ ਜੀਵਨ ਹੈਗਾ ਹਨਾ। ਜੇ ਹੁਣ ਉਹ ਹੁਣ ਕੱਲਾ ਸਰਪੰਚ ਫਿਰਦਾ ਹੈ, ਕਹਿੰਦਾ ਮੁੰਡੇ ਹੈਗੇ ਪੰਜ ਸੱਤ, ਕਹਿੰਦਾ ਚੱਲ ਰੋਟੀ ਖਾਣ ਗਏ ਆ। ਜਿਹੜੇ ਮੁੰਡੇ ਮੈਂ ਤਾਂ ਕਹਿੰਦਾ ਜਿਹੜੇ ਵਿਚਾਰੇ ਸੇਵਾ ਕਰਦੇ ਯਾਰ, ਉਹਨਾਂ ਬੰਦਿਆਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ ਹਨਾ। ਨਹੀਂ ਹੁਣ ਆਪਦਾ ਕੰਮ ਤਾਂ ਯਾਰ ਸਾਰੇ ਹੀ ਕਰ ਲੈਂਦੇ ਆ ਹਨਾ। ਵੀ ਮਤਲਬ ਕਿ ਇਹੋ ਜਿਹੇ ਥਾਂ ਔਖਾ ਹੈ ਹਨਾ।
ਇਹ ਜ਼ਿੰਮੇਵਾਰੀ ਆਪਣੀ, ਆਪਾਂ ਜੇ ਹੁਣ ਗਰਾਊਂਡ ਨੂੰ ਇੱਥੇ ਆਪਾਂ ਸਾਂਭ ਕੇ ਰੱਖਾਂਗੇ, ਬੂਝਿਆਂ ਨੂੰ ਸਾਂਭਾਂਗੇ, ਤਾਂ ਬੂਝੇ ਤੋਂ ਆਪਾਂ ਨੂੰ ਆਕਸੀਜਨ ਮਿਲਦੀ ਹੈਗੀ, ਇੱਥੇ ਬੱਚੇ ਹਕਾ ਕੇ ਖੇਡਣਗੇ ਹਨਾ।
ਹਾਂ।
ਸਾਰਿਆਂ ਦੀ ਜ਼ਿੰਮੇਵਾਰੀ ਹੈਗੀ।
ਇੱਕ ਐਤਕੀ ਮੀਂਹ ਨਹੀਂ ਪਿਆ ਯਾਰ।
ਮੀਂਹ ਨਹੀਂ, ਹਾਂ।
ਮੀਂਹ ਨਹੀਂ ਪਿਆ ਤਾਂ ਕਰਕੇ ਖੱਬਲ ਖੁੱਬਲ ਸਾਰੀ ਮੱਚ ਗਏ।
ਸਾਰੇ ਮੱਚ ਗਏ, ਆਪਾਂ ਦਰਖਤ ਹੁਣ ਸਾਰੇ ਮੱਚੀ ਜਾਂਦੇ ਸੀਗੇ ਪਾਣੀ ਨਾਲ, ਹੁਣ ਇਹ ਚੱਲ ਪੈਣਗੇ।
ਚੱਲ ਪੈਣਗੇ, ਹਾਂ। ਇਹਨੇ ਚੱਲ ਮੀਂਹ ਮੂੰਹ ਪੈ ਜੂ ਨਾਲੇ।
ਮੀਂਹ ਪੈ ਜੂਗਾ, ਹਾਂ, ਉਦੋਂ ਨੂੰ ਹੋ ਜਾਣਗੇ।
ਉਹ ਮੈਨੂੰ ਵੀ ਇਹ ਹੁਣ ਮੋਟਰ ਇਹ ਚਲਾ ਲੈ, ਮੈਂ ਤਾਂ ਉਧਰ ਉਹ ਸੀਗਾ, ਪਾਣੀ ਪੂਣੀ ਵੱਢ ਲਏ ਆਪੀ। ਮੈਂ ਤਾਂ ਆਪ ਮੂੰਗੀ ਰਮਾਈ ਜਾਂਦਾ ਸੀ ਯਾਰ।
ਉਹ ਮੈਂ ਵੀ ਦੇਖਿਆ, ਮੈਂ ਕਿਹਾ ਜੱਗਾ ਕਿਤੇ ਮੋਟਰ ਨਾ ਬੰਦ ਕਰਨਾ, ਆਪਾਂ ਕਹਿ ਦਿੰਦੇ ਆ ਚੱਲ ਉਹਨੂੰ।
ਨਾ ਨਾ, ਮੈਂ ਆਪਾਂ ਐਂ ਬੰਦ ਕਾਹਨੂੰ ਕਰਨਾ, ਜਦੋਂ ਇਹਨੇ ਕਹਿ ਤਾ ਸਰਪੰਚ ਨੇ, ਮੈਂ ਕਿਹਾ ਚੱਲ ਯਾਰ ਮੈਂ ਤਾਂ ਸਵੇਰੇ ਰਮਾ ਲੂੰ, ਤੁਸੀਂ ਰਮਾ
ਚੱਲ ਹਾਂ, ਇੱਕ ਦਿਨ ਆਪਣਾ ਹਨਾ ਜੱਗੇ ਇਹ ਲੱਗ ਜੂਗਾ ਤੇ ਘਾਹ ਚੱਲ ਪੂ ਵਧੀਆ, ਪਾਣੀ ਪੈ ਜੂਗਾ।
ਹਾਂ, ਹਾਂ, ਸਹੀ ਗੱਲ ਹੈ ਜੀ ਨਾ। ਵਧੀਆ ਜੀਵਨ ਯਾਰ, ਜੇ ਸਾਰੇ ਆਉਣ, ਸਾਰੇ ਭਾਈ ਆਉਣ ਹਨਾ, ਫੇਰ ਹੀ ਗੱਲ ਬਣਦੀ ਆ ਹਨਾ।
ਹਾਂ ਹਾਂ, ਹਾਂ ਹਾਂ, ਆਪਾਂ ਇਹਨੂੰ ਸਾਂਭ ਕੇ ਰੱਖੀਏ, ਬਣਾਈ ਹੈ ਚੀਜ਼, ਆਪਾਂ ਇਹਨੂੰ ਸਾਂਭ ਕੇ ਰੱਖੀਏ ਚੀਜ਼ ਨੂੰ ਹਨਾ।
ਨਹੀਂ ਯਾਰ, ਮੇਰੀ ਗੱਲ ਸੁਣ ਤੂੰ ਜੀਵਨ, ਐਂ ਦੇਖ, ਪਿੰਡ ਦਾ ਸਰਪੰਚ ਹੈ ਫਿਰ ਵੀ ਯਾਰ। ਨਹੀਂ, ਅੱਜ ਕੱਲ ਸਰਪੰਚ ਪਤਾ ਏਸੀ 'ਚ ਪੈਂਦੇ ਆ, ਏਸੀ 'ਚ ਗੱਡੀਆਂ 'ਚ ਰਹਿੰਦੇ ਆ, ਅਗਲਾ ਕਹਿੰਦਾ ਆਪਾਂ ਕੀ ਲੈਣਾ ਯਾਰ ਹਨਾ, ਆਪਾਂ ਦਿਹਾੜੀਏ ਭੇਜ ਦਿਓ ਹਨਾ, ਕਿ ਨਹੀਂ? ਤੇ ਉਹਦਾ ਵੇਖ, ਇਹਦਾ ਵਿਚਾਰਾ ਐ ਮੰਨ ਵੀ ਚੰਗੀ ਹੈ, ਤੇ ਜਿਹੜਾ ਆਪ ਪਾਣੀ ਦੇ ਵਿੱਚ ਵੜਿਆ ਫਿਰਦਾ ਦੇਖ।
ਹਾਂ ਹਾਂ, ਆਪ ਕੰਮ ਕਰਦਾ ਫਿਰਦਾ।
ਹਾਂ, ਕੰਮ ਕਰਦਾ ਫਿਰਦਾ ਹਨਾ।
ਆਪਾਂ ਧੰਨਵਾਦ ਕਰਦੇ ਆਂ ਇਹਦਾ ਵਿਚਾਰੇ ਦਾ।
ਹਾਂ, ਮੈਨੂੰ ਵੀ ਕਹਿੰਦਾ, ਮੈਨੂੰ ਕਹਿੰਦਾ ਯਾਰ ਤੂੰ ਪਾਣੀ ਤਾਂ ਛੱਡ ਪਰੇ, ਕਹਿੰਦਾ ਕਹੀ ਚੱਕ ਤੂੰ ਨਾਲ ਲੱਗ। ਮੈਂ ਕਿਹਾ ਚੱਲ ਭਾਈ ਮੈਂ ਲੱਗ ਜਾਣਾ ਨਾਲ, ਹੋਰ ਕੀ ਹੈ ਕਿ ਨਹੀਂ?
ਆਪਣਾ ਫਰਜ਼ ਹੈਗਾ ਨਾ ਇਹ।
ਫਰਜ਼ ਹੈ ਬਈ, ਹਾਂ।
ਆਪਣੇ ਸਾਰੇ
ਬਾਕੀ ਯਾਰ ਜੇ ਖੇਡਣ ਆਉਣਗੇ ਬੱਚੇ ਯਾਰ, ਹੁਣ ਕੱਲੇ ਸਰਪੰਚ ਦੇ ਤਾਂ ਨਹੀਂ ਆਉਣਗੇ ਬਈ ਇੱਥੇ, ਹਨਾ?
ਹਾਂ, ਬਿਲਕੁਲ।
ਜਾਂ ਜਿਵੇਂ ਕੱਲੇ ਤੇਰੇ ਤਾਂ ਨਹੀਂ ਆਉਣਗੇ।
ਗਰਾਊਂਡ ਸਾਰੇ ਪਿੰਡ ਦੇ ਬੱਚੇ ਆਉਣਗੇ, ਜੇ ਆਪਾਂ ਇਹਨੂੰ ਸਾਂਭ ਕੇ ਰੱਖਾਂਗੇ, ਬੱਚੇ ਨਸ਼ੇ ਤੋਂ ਬਚਣਗੇ, ਖੇਡਣਗੇ ਹਨਾ।
ਖੇਡਣਗੇ, ਹਾਂ, ਕਿ ਨਹੀਂ?
ਹਾਂ।
ਚੱਲ ਚੰਗਾ ਜੀਵਨ ਬਾਈ।
ਚੰਗਾ ਚੰਗਾ ਬਾਈ।
ਮੈਂ ਕਰਾਉਣਾ ਫਿਰ ਇਹਦੇ ਨਾਲ ਸਰਪੰਚ ਨਾਲ।
ਧੰਨਵਾਦ ਬਾਈ।
ਲੈ ਸਾਰੇ ਕੰਮ ਕਰ ਲਏ, ਪੋਚੇ ਵੀ ਲਾਤੇ ਤੇ ਰੋਟੀ ਵੀ ਪਕਾ ਲਈ। ਉਹ ਨਹੀਂ ਖੇਤੋਂ ਮੁੜਿਆ, ਕਿਹੜੇ ਵੇਲੇ ਦਾ ਗਿਆ ਹੈ। ਤੇ ਨਾ ਤਾਂ ਦੇਖੀ ਹੁਣ ਉਹ ਫੋਨ ਲੱਗਿਆ ਨਾਲ, ਫੋਨ ਵੀ ਘਰੇ ਪਿਆ। ਨਹੀਂ ਬੰਦਾ ਫੋਨ ਕਰਕੇ ਸੱਦ ਲੇ ਭਾਈ ਰੋਟੀ ਖਾ ਲਾ ਟਾਈਮ ਸਿਰ ਆ ਕੇ। ਹੁਣ ਨਾ ਤਾਂ ਦੱਸ ਕੇ ਜਾਂਦਾ ਵੀ ਇੰਨਾ ਟਾਈਮ ਲੱਗ ਜੂ ਮੈਨੂੰ, ਨਾ ਮੈਨੂੰ ਤਾਂ ਕਹਿੰਦਾ ਲੈ ਹੁਣ ਮੁੜਿਆ ਆਊਂ। ਤੇ ਉੱਥੇ ਟਾਈਮ ਇੰਨਾ ਲਾਤਾ। ਚੱਲ ਡੀਕਦੀ ਅੱਧਾ ਪੌਣਾ ਘੰਟਾ ਹੋਰ, ਖੌਰਾ ਇੰਨੇ ਆ ਜੇ ਇੰਨੇ। ਚਲ ਆਹ ਜਿਹੜਾ ਰਹਿੰਦਾ ਇੱਕ ਕਮਰਾ ਲਾ ਦਿਆਂ ਪੋਚੇ ਦਾ।
ਬੂਝੇ ਤਾਂ ਜਮੀ ਖਤਮ ਹੋ ਗਈ ਸੀ, ਉਹ ਤਾਂ ਗਰਾਊਂਡ ਦੇ ਸਾਰੇ ਹੀ ਖੱਬਲ ਖੁੱਬਲ ਮੱਚ ਗਿਆ ਜਮਾ।
ਹਾਂ।
ਫਿਰ ਅਸੀਂ ਕੱਲ ਲੱਗ ਕੇ ਨਾਲ ਸਰਪੰਚ ਵਰਗੇ ਸਾਰੇ ਛੱਡ ਲਏ ਮੋਟਰ ਤੇਰੀ।
ਉਹ ਸਰਪੰਚ ਵੀ ਯਾਰ ਊਂ ਤਾਂ ਯਾਰ ਹਨਾ ਵਧੀਆ ਹੀ ਆ ਬੰਦਾ ਹਨਾ।
ਨਾ, ਬੰਦਾ ਠੀਕ ਹੈ।
ਨਹੀਂ ਯਾਰ, ਤੈਨੂੰ ਪਤਾ ਤਾਂ ਹੈਗਾ, ਅੱਜ ਕੱਲ ਸਰਪੰਚ ਯਾਰ ਕਿੱਥੇ ਭੈਣ ਜਮਾ ਨੇੜੇ ਕੀ ਆਉਂਦੇ ਆ ਯਾਰ।
ਨਾ ਨਾ, ਨਾਲ ਹੀ ਲੱਗਿਆ ਰਿਹਾ ਫਿਰ ਆਪਣੇ।
ਹਨਾ? ਹੈਂ, ਚਲੋ ਸਿਆਣੀ ਮੰਨ, ਚੰਗੀ ਮੰਨ, ਬੰਦਾ ਨਰਮ ਹੀ ਮੰਨ। ਬਾਕੀ ਗੱਲ ਹੋਰ ਆ ਭਾਈ, ਕੁਛ ਐਂ ਵੀ ਆ ਯਾਰ, ਗਰੀਬ ਘਰ ਦਾ ਸਰਪੰਚ ਕਰਕੇ ਵੀ ਆ ਹਨਾ, ਜੇ ਕੋਈ ਤਕੜੇ ਘਰ ਦਾ ਹੋਏ, ਤਕੜੇ ਘਰ ਦਾ ਤਾਂ ਕਿਉਂ ਹੁੰਦਾ ਇੱਥੇ ਨੇੜੇ?
ਫਰਕ ਪੈ ਜਾਂਦਾ।
ਕਿ ਨਹੀਂ? ਇਹ ਚੀਜ਼ ਦਾ ਵੀ ਫਰਕ ਪੈਂਦਾ ਹਨਾ। ਉਹ ਇਹ ਨਰਮ ਕਰਕੇ ਨਾਲ ਕਹੀ ਚੱਕੀ ਫਿਰਦਾ।
ਹੋਰ ਹੋਰ।
ਹੈਂ? ਤੇ ਮੈਂ ਤਾਂ ਆਪ ਵਿਚਾਲੋਂ ਵੱਢ ਲਿਆ ਪਾਣੀ ਯਾਰ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੱਢ ਲਿਆ ਤਾਂ ਹੁਣ ਵੱਢ ਲਓ ਯਾਰ ਹਨਾ। ਤੇ ਇਹਨਾਂ ਨੇ ਫਿਰ ਮੈਂ ਵੀ ਸੋਚਿਆ ਯਾਰ ਵੀ ਇਹਨਾਂ ਨੇ ਕਿਹੜਾ ਯਾਰ ਆਪਾਂ ਇਹਨਾਂ ਗਾਹਾਂ ਨਰਮਾ ਰਮਾਉਣਾ ਹੈ।
ਹਾਂ।
ਕਿ ਨਹੀਂ?
ਇੱਕ ਤਾਂ ਆਉਂਦੇ ਨਹੀਂ ਨਾ ਮੁੰਡੇ ਖੁੰਡੇ, ਆਇਆ ਕਰਨ ਨਾਲ ਲੱਗ ਲਗਾ ਕੇ ਸਾਰਾ ਹੋ ਜੇ ਨਾ।
ਹਾਂ।
ਫੇਰ ਫਰਕ ਪੈ ਜਾਂਦਾ ਗੱਲ ਦਾ।
ਤੇ ਹੁਣ ਤੁਸੀਂ ਹਾਂ।
ਅਸੀਂ ਦੋ ਤਿੰਨ ਜਾਣੇ ਸੀ ਕੱਲ। ਸਾਰਾ ਵੱਢ ਕੇ ਉਥੋਂ ਖਾਲ ਖੂਲ ਸਾਫ਼ ਕਰਕੇ ਲਿਆ ਕੇ ਛੱਡੀ ਮੋਟਰ।
ਅੱਛਾ।
ਕੱਲ ਭੱਜ ਗਈ ਸੀ ਲਾਈਟ, 1:30 ਵਜੇ ਰਹਿ ਗਿਆ।
ਅੱਛਾ।
ਕੱਲ ਦਾ ਦਿਨ ਵੀ ਲੱਗ ਸਕਦਾ, ਰਮ ਜੂ ਖਰ ਜਾਨ ਪੈ ਗਈ ਬੂਝਾਂ ਦੇ ਕੱਲ ਨਾਲ ਹੀ।
ਹਾਂ, ਹਾਂ, ਉਹ ਤਾਂ ਖੈਰ ਠੀਕ ਹੈ। ਕਹਿੰਦਾ ਸੀ ਮੈਨੂੰ ਉਹ, ਕਹਿੰਦਾ ਯਾਰ ਹੁਣ ਕਹਿੰਦਾ ਜਦੋਂ ਰਮਾ ਲਈ, ਕਹਿੰਦਾ ਉਦੋਂ ਆਪਦੀ ਮੂੰਗੀ ਆਪਦੀ 2 ਦਿਨ ਖੜ ਕੇ ਰਮਾ ਲਈਂ। ਮੈਂ ਕਿਹਾ ਚੰਗਾ ਭਾਈ ਯਾਰ, ਜਿੱਥੇ ਮੈਂ ਕਿਹਾ ਯਾਰ ਤੁਸੀਂ ਸੇਵਾ ਕਰਦੇ ਹੋ, ਚੱਲ ਆਪਣੀ ਵੀ ਮਾੜੀ ਮੋਟੀ ਸੇਵਾ ਮੰਨ ਲਿਓ ਵਿੱਚ ਹੀ, ਕਿ ਨਹੀਂ?
ਹਾਂ, ਇਹ ਤਾਂ
ਹੈ। ਤੇ ਬਾਕੀ ਇਹ ਸ਼ਨੀ ਵਰਗੇ ਮੁੰਡੇ ਤਾਂ ਖਾਸੇ ਆ ਹਨਾ ਨਾਲ ਤਾਂ।
ਹਾਂ, ਮੁੰਡੇ ਤਾਂ ਖੈਰ ਸਾਰੇ ਹੀ ਐਂ ਦਾ, ਜਿਹੜਾ ਉੱਤਾ ਜਿਹਾ ਕਰਦਾ ਖੈਰ ਆਉਂਦਾ ਹੀ ਹੈ।
ਹਾਂ, ਇਹ ਤਾਂ ਹੈ।
ਚੱਲ ਢਿੱਲ ਜਿਹੀ ਮਾਰ ਜੇ ਤਾਂ ਮਾਰ ਹੀ ਜਾਂਦੇ ਆ।
ਹਾਂ, ਇਹ ਤਾਂ ਹੈਗਾ ਯਾਰ। ਚਲ ਊਂ ਐ ਯਾਰ, ਜੇ ਰਮ ਰੁਮ ਜੇ, ਤੇਰੇ ਵਾਲੀ ਗੱਲ ਹੈ, ਖੱਬਲ ਜਿਹਾ ਭਾਵੇਂ ਨਾ ਹਰਾ ਹੋ ਜਾਊਗਾ, ਨਹੀਂ ਤਾਂ ਜਿਹੜੇ ਹਾਂ।
ਸੋਹਣਾ ਲੱਗਣ ਲੱਗ ਜੂਗਾ। ਨਵੀਂ ਪਨੀਰੀ ਜੁੜਦੀ ਆ, ਨਾਲ ਗਰਾਊਂਡ ਚ ਆਉਣ ਲੱਗ ਜਾਂਦਾ।
ਹਾਂ, ਗਰਾਊਂਡ ਚ ਉਹ ਜੀ ਲੱਗਣ ਲੱਗ ਜੂ।
ਜੀ ਲੱਗਣ ਲੱਗ ਜਾਂਦਾ।
ਕਿੱਥੇ ਦਾ ਯਾਰ ਹੁਣ ਰੇਤਾ ਉੱਡਦਾ ਹੈ, ਭਾਵੇਂ ਨਾ ਜੀ ਨਹੀਂ ਕਰਦਾ ਹਨਾ। ਕਿੱਥੇ ਤੇਰੇ ਵਾਲੀ ਗੱਲ ਭਾਵੇਂ ਨਾ ਜਦੋਂ ਹਰਾ ਹੋ ਗਿਆ ਖੱਬਲ, ਮੱਲੋ ਮੱਲੀ ਜੀ ਕਰੂ।
ਮੱਲੋ ਮੱਲੀ ਜੀ ਕਰੂ।
ਹਾਂ।
ਚੱਲ ਐਂ ਕੇਰਾਂ 4 ਦਿਨ ਨਵੇਂ ਜਵਾਕ ਛੋਟੇ ਆਉਂਦੇ ਆ, ਊਂ ਬੈਠਣ ਲੱਗ ਜਾਣਗੇ।
ਹਾਂ।
ਹੌਲੀ ਹੌਲੀ ਦੇਖਣ ਨਾਲ ਮਿਹਨਤ ਲਾਉਣ ਲੱਗ ਜਾਣਗੇ।
ਹਾਂ, ਤੇ ਬਾਕੀ ਇਹ ਗਰਾਊਂਡ 'ਚ ਕਬੱਡੀ ਕਬੱਡੀ ਵੀ ਖੇਡਦੇ ਕਿ ਹਾਕੀ?
ਖੇਡਦੇ ਆ ਕਬੱਡੀ ਆ, ਗੇਮਾਂ ਤਾਂ ਸਾਰੀਆਂ ਹੀ ਖੇਡਦੇ ਆ, ਵਾਲੀਬਾਲ ਹੋ ਗਈ।
ਅੱਛਾ।
ਤੇ ਫੁੱਟਬਾਲ ਹੋ ਗਈ ਆਪਣੀ, ਕਬੱਡੀ ਹੋ ਗਈ।
ਅੱਛਾ।
ਗੇਮਾਂ ਸਾਰੀਆਂ ਹੀ ਨੇ।
ਹਾਂ।
ਊਂ ਖੈਰ ਥੋੜਾ ਜਿਹਾ ਹੁਣ ਮੁੰਡੇ ਆਉਣੋਂ ਘਟ ਗਏ।
ਹਾਂ, ਇੱਕ ਗੱਲ ਹੋਰ ਆ ਬਈ ਹਨਾ, ਆਹ ਜਿਹੜੇ ਬੂਝੇ ਲਾਤੇ ਯਾਰ ਹਨਾ, ਇਹ ਵਧੀਆ ਕਰਤਾ ਯਾਰ ਹਨਾ, ਚਾਰ ਚੁਫੇਰੇ।
ਕਰਤਾ, ਹੋਰ ਛਾਂ ਹੋ ਗਈ ਨਾ ਤਾਂ ਹੁਣ ਚੱਲ ਪਏ ਇਹ, ਕੱਲ੍ਹ ਨਾਲ ਹੀ ਫਰਕ ਪੈ ਗਿਆ। ਪਹਿਲਾਂ ਵੀ ਪਾਣੀ ਪੂਣੀ ਪੈਂਦਾ ਰਿਹਾ, ਉਹ ਮੋਟਰ ਖਰਾਬ ਹੋ ਗਈ ਆਪਣੀ।
ਅੱਛਾ।
ਗਰਾਊਂਡ ਵਾਲੀ।
ਅੱਛਾ।
ਤਾਂ ਕਰਕੇ ਇਹ ਲਿਆਂਦੀ, ਉਹ ਕਈ ਦਿਨ ਖਰਾਬ ਰਹੀ ਨਾ, ਸਾਰੇ ਬੂਝੇ ਜਿਹੇ ਖਰਾਬ ਹੋ ਗਏ।
ਅੱਛਾ, ਅੱਛਾ।
ਬਚ ਹੀ ਗਏ ਜਮਾਂ, ਗਰਮੀ ਬਾਹਲੀ ਹੈ।
ਹਾਂ, ਚੱਲ ਯਾਰ, ਇੰਨਾ ਲੱਗ ਲਗਾ ਕੇ ਹੁੰਦਾ ਹੁੰਦਾ ਕਿ ਨਹੀਂ?
ਹਾਂ, ਇਹ ਤਾਂ।
ਜੇ ਹੁਣ ਨਹੀਂ, ਹੁਣ ਗਰਮੀ 'ਚ ਯਾਰ ਨਿਕਲਣ ਨੂੰ ਤਾਂ ਕਿਹੜਾ ਜੀ ਕਰਦਾ ਹੁੰਦਾ। ਇਹਦਾ ਤੁਸੀਂ, ਮੈਂ ਕਹਿੰਦਾ ਤੁਹਾਡਾ ਮੈਂ ਧੰਨਵਾਦ ਕਰਦਾ ਯਾਰ, ਜਿਹੜੇ ਪੰਜ ਸੱਤ ਮੁੰਡੇ, 10 ਮੁੰਡੇ ਲੱਗ ਰਹੇ ਹੋਗੇ ਹਨਾ, ਵੀ ਨਹੀਂ ਸਾਂਝੇ ਕੰਮ ਤਾਂ ਨਾ ਇਸਰ ਪਤਾ ਕੀ ਹੈ, ਉਹ ਆਪਦੇ ਨੂੰ ਤਾਂ ਹਰੇਕ ਕਰਦਾ ਯਾਰ। ਹੁਣ ਮੈਂ ਊਂ ਥੋੜੀ ਆਇਆ ਯਾਰ, ਮੈਂ ਤਾਂ ਹੁਣ ਆਪਦੇ ਦਾ ਮਾਰਿਆ ਆਇਆ ਸੀਗਾ ਵੀ ਮੈਂ ਤਾਂ ਮੂੰਗੀ ਨੂੰ ਪਾਣੀ ਲਾਉਣਾ। ਉਹ ਤਾਂ ਤੁਸੀਂ ਚੱਲ ਪਾਣੀ ਵੱਢ ਲਿਆ, ਮੈਨੂੰ ਸਰਪੰਚ ਕਹਿੰਦਾ ਤੂੰ ਵੀ ਨਾਲ ਹੀ ਲੱਗ ਜਾ ਯਾਰ। ਮੈਂ ਕਿਹਾ ਚੱਲ ਆਪਾਂ ਨਾਲ ਲੱਗ ਜਾਣੇ ਯਾਰ, ਫਿਰ ਕਿੱਡੀ ਗੱਲ ਹੈ ਹਨਾ। ਤੇ ਨਹੀਂ ਆਪਦੇ ਤਾਂ ਹਰੇਕ ਹੀ ਕਰ ਲੈਂਦਾ ਯਾਰ, ਬਗਾਨਾ ਕਰਨਾ ਬੜਾ ਔਖਾ ਹੈ। ਸਾਂਝਾ ਕੰਮ ਕਰਨਾ ਨਾ, ਉਹ ਜ਼ਿਆਦਾ ਔਖਾ ਹੈ ਹਨਾ। ਤੇ ਇੱਕ ਗੱਲ ਹੋਰ ਹੈ, ਟੁੱਟਦੇ ਤਾਂ ਟੁੱਟਦੇ ਯਾਰ, ਸਾਂਝੇ ਕੰਮ ਤੇ ਵੀ ਲੋਕ ਪ੍ਰੋਪੋਗੰਡੇ ਕਰਦੇ ਆ।
ਟੁੱਟਦੇ ਬਾਹਲੇ ਆ।
ਹੁਣ ਆਹ ਵਿਖਾ ਰਾਹ ਦੇ ਉੱਤੇ ਮਿੱਟੀ ਪਾਤੀ ਤੁਸੀਂ, ਤੁਸੀਂ ਤਾਂ ਮਿੱਟੀ ਐਂ ਪਾਈ ਹੋਈ ਆ ਵੀ ਚੱਲ ਵੀ ਐਂ ਪਾਣੀ ਲੰਘ ਜੇ, ਵੀ ਗਾਹਾਂ ਨਾ ਲੰਘੇ ਹਨਾ। ਇਹਦੇ 'ਚ ਵੀ ਪਤਾ ਕੀ ਆਖਣੇ, ਆਖਣੇ ਯਾਰ ਜਾਣ ਕੇ ਉਹਨਾਂ ਨੇ ਬੰਨ੍ਹ ਲਾਤਾ।
ਲਾਂਘਾ ਰੋਕ ਲਿਆ।
ਹਾਂ, ਇਹ ਗੱਲਾਂ ਕਹਿਣਗੇ ਹਨਾ ਵੀ ਕਿੱਥੇ ਦਾ ਤੁਸੀਂ ਐਂ ਕਹੋ ਵੀ ਹਾਂ ਭਾਈ ਜੇ ਕੋਈ ਗੱਲ ਨਹੀਂ, ਇੱਕ ਦਿਨ ਆਪਾਂ ਨੂੰ ਤਕਲੀਫ ਆਊ, 2 ਦਿਨ ਤਕਲੀਫ ਆਊ ਰਾਹ 'ਚ, ਕਿ ਨਹੀਂ ਉਹ ਬੂਝੇ ਬਚ ਰਹਿਣਗੇ, ਕਿ ਨਹੀਂ ਜਵਾਕ ਖੇਡਿਆ ਕਰਨਗੇ, ਸਾਰਿਆਂ ਦੇ ਜਵਾਕ ਖੇਡਿਆ ਕਰਨਗੇ। ਕੱਲੇ ਇੱਕ ਘਰ ਦੇ ਤਾਂ ਖੇਡਦੇ ਨਹੀਂ, ਜੇ ਆਪਾਂ ਆਖੀਏ ਕੱਲੇ ਸਰਪੰਚ ਦੇ ਤਾਂ ਖੇਡਦੇ ਨਹੀਂ।
ਨਾ, ਨਾ, ਕੱਲੇ ਸਾਡੇ ਵੀ ਨਹੀਂ ਖੇਡਦੇ।
ਹਾਂ, ਕੱਲੇ ਤੁਹਾਡੇ ਵੀ ਨਹੀਂ ਖੇਡਦੇ।
ਕਿਸੇ ਦਾ ਕੱਲਾ ਦਾ ਕੋਈ ਨਹੀਂ ਖੇਡਦਾ।
ਹਾਂ, ਕਿਸੇ ਦਾ ਕੋਈ।
ਸਾਂਝਾ ਕੰਮ ਆ, ਸਾਰਿਆਂ ਦਾ ਹੱਕ ਹੈ।
ਹਾਂ, ਸਾਰਿਆਂ ਦਾ ਹੱਕ ਹੈ ਹਨਾ।
ਸਾਰਿਆਂ ਦਾ ਹੱਕ ਹੈ।
ਹਾਂ, ਚੱਲ ਬਈ ਆਪਾਂ ਚੱਲਦੇ ਆ, ਪਾਣੀ ਤਾਂ ਨਹੀਂ ਪੀਨੇ ਘਰੋਂ।
ਹਾਂ ਜੀ, ਚਲੋ।
ਅੱਗਾ ਕਿਵੇਂ ਤਾਂ ਪਰੇ ਪਰੇ ਫਿਰਦਾ ਕੱਸਿਆ ਚੱਕੀ।
ਉਹ ਭਾਬੀ, ਕਿਵੇਂ ਬੱਲਾਂ ਜਿਹੀਆਂ 'ਚ ਫਿਰਦੀ ਆਂ ਤੂੰ?
ਮੈਂ ਤਾਂ ਇੱਧਰ ਕੋਈ ਦੇਖਦੀ ਸਬਜ਼ੀ ਵੀ ਕੋਈ ਕੱਦੂ ਕੁੱਦੂ ਦੇਖ ਲੈਂਦੇ ਆ, ਕੋਈ ਤੋੜ ਕੇ ਲੈ ਜਾਂਦੇ, ਕੀ ਕਰੀਏ, ਇੱਕ ਤਾਂ ਦਿਨ ਅੰਦਰ ਵੜ ਜਾਂਦੇ ਆਂਗੇ।
ਤੇ ਤੂੰ ਇੱਧਰ
ਕੱਦੂ ਤਾਂ ਤੈਨੂੰ ਪਤਾ ਹੀ ਹੈ, ਬੁਰਾ ਹਾਲ ਹੈ।
ਹੋਰ ਤੂੰ ਇੱਧਰ ਕਸੇ ਚੱਕੀ ਫਿਰਦਾ?
ਉਹ ਕਸੀਆ ਤਾਂ ਆਹ ਪਾਣੀ ਆ ਲੈ ਗਏ ਗਰਾਊਂਡ ਵਾਲੇ ਵੱਢ ਕੇ।
ਅੱਛਾ।
ਤੇ ਉਹ ਮੈਂ ਤਾਂ ਦੇਖਣ ਆਇਆ ਸੀਗਾ, ਮੈਂ ਕਿਹਾ ਕਿਸੇ ਟੁੱਟ ਟੁੱਟ ਤਾਂ ਨਹੀਂ ਗਿਆ। ਉਹ ਸੁਣਵਾਈ, ਮੈਂ ਤਾਂ ਸਰਪੰਚ ਨੂੰ ਲਾਂਭਾ ਦੇਣ ਆਇਆ ਵੀ ਪਾਣੀ ਵੱਢ ਲਿਆ, ਉਹ ਮੈਨੂੰ ਕਹਿੰਦਾ ਤੂੰ ਨਾਲ ਲਵਾ।
ਚੱਲ ਇਹ ਤਾਂ ਸੇਵਾ ਗਈ, ਗਰਾਊਂਡ 'ਚ ਪਾਣੀ ਛੱਡ ਦੇਣ, ਕੱਖ ਹੋ ਜਾ, ਉਹ ਦੇਖ ਕਿੰਨੇ ਦਰਖਤ ਲੱਗੇ ਪਏ ਨੇ, ਉਹ ਹੋ ਜਾਣਗੇ।
ਹਾਂ।
ਖੱਬਲ ਹੋ ਜਾਊਗਾ, ਨਾਲੇ ਜਵਾਕ ਆਪਣੇ ਨੌਜਵਾਨ ਜਿਹੜੇ ਛੋਟੇ ਛੋਟੇ ਵਿਚਾਰੇ, ਉਹ ਵਧੀਆ ਨਸ਼ੇ ਤੋਂ ਬਚ ਕੇ ਇੱਥੇ ਕੰਮ ਲੱਗੇ ਨੇ।
ਗੱਲ ਤਾਂ ਤੇਰੀ ਸਹੀ ਆ, ਹਾਂ।
ਹਾਂ।
ਬਾਕੀ ਆ ਨਾ, ਜੇ ਹੁਣ ਸਾਰੇ ਸੋਚਣ ਹੈ ਨਾ, ਫੇਰ ਹੀ ਆ ਨਾ।
ਸੋਚਦੇ ਤਾਂ ਸਾਰੇ ਨੇ, ਗੱਲ ਕਰ ਦੋ ਜਵਾਕ ਕੰਮ ਕਰਦੇ ਆ, ਦੋ ਟਲ ਕੇ ਭੱਜ ਜਾਂਦੇ ਨੇ।
ਦੋ ਟਲ ਕੇ ਭੱਜ ਜਾਂਦੇ ਆ।
ਕੰਮ ਕਰਕੇ ਰਾਜੀ ਨਹੀਂ ਹੈਗੇ।
ਹਾਂ, ਆਪਣਾ ਸ਼ਨੀ ਵੀ ਉੱਥੇ ਹੀ ਹੈ?
ਆਪ ਸ਼ਨੀ ਵੀ ਉੱਥੇ ਹੀ ਹੈਗਾ।
ਅੱਛਾ ਅੱਛਾ।
ਸੇਵਾ ਕਰਦੇ ਨੇਗੇ, ਉਹ ਲਾਉਂਦਾ ਜਵਾਕਾਂ ਨੂੰ, ਸੱਦ ਸੱਦ ਲਿਆਉਂਦਾ ਗਾ।
ਚੱਲ ਐ ਵੀ ਉਹ ਕਿਹੜਾ, ਜੇ ਐ ਦੇਖੀਏ ਹੁਣ ਆਪਣਾ ਕਿਹੜਾ ਕੱਲਿਆਂ ਦਾ, ਜੇ ਸਾਰੇ ਰਲ ਮਿਲ ਕੇ ਕਰਾਂਗੇ ਹਨਾ, ਤਾਂ ਵਧੀਆ ਸਮਾਨੀ ਉਹ ਬੂਝੇ ਹੋ ਜਾਣਗੇ ਹਨਾ, ਤੇ ਜੇ ਕੋਈ ਜਵਾਕ ਤੇ ਵਾਲੀ ਗੱਲ ਨਸ਼ੇ ਤੋਂ ਬਚ ਰਹੂਗਾ।
ਹਾਂ। ਹੋਰ ਨਾਲੇ ਐ ਜਵਾਕ ਵੀਰੇ ਤੇ ਲਾਲਚ ਨਾਲ ਨਸ਼ੇ ਤੇ ਨਹੀਂ ਜਾਂਦੇਗੇ।
ਹਾਂ, ਜਾਂਦੇ ਨਹੀਂ।
ਹੋਰ ਬਚੇ ਰਹਿਣਗੇ ਵਧੀਆ ਨਸ਼ੇ ਤੋਂ।
ਤੇ ਆ ਫਿਰ ਦੁਪਹਿਰੇ ਦੁਪਹਿਰੇ ਤੂੰ ਕਾਹਤੋਂ ਫਿਰ ਬੱਲਾਂ 'ਚ ਫਿਰਦੀ ਐ?
ਕੀ ਕਰੇ ਜੱਗੇ, 100 ਰੁਪਏ ਤੋਂ ਸਬਜ਼ੀ ਘੱਟ ਨਹੀਂ ਹੈਗੀ ਕੋਈ। ਕੱਦੂ ਤੋਰੀਆਂ ਵੀ 100 ਰੁਪਏ ਨੇ। ਮੈਂ ਕਿਹਾ ਐਡੇ ਐਡੇ ਲੱਗੇ ਪਏ ਹੁੰਦੇ ਨੇ, ਤੋੜ ਕੇ ਲੈ ਜਾਂਦੇ ਨੇ ਲੋਕ।
ਓਏ ਕਾਰਨ ਕੀ ਹੈ ਨਾ, ਇੱਕ ਤਾਂ ਰਾਹ ਹੈ ਹਨਾ, ਰਾਹ ਹੈ, ਤੁਰਿਆ ਜਾਂਦਾ, ਮੇਰੇ ਵਰਗਾ ਮਰੋੜ ਲੈਂਦਾ ਹੈ। ਐਂ ਤਾਂ ਦੇਖਦਾ ਨਹੀਂ ਹੁਣ ਹਨਾ ਵੀ ਤੁਸੀਂ ਤਾਂ ਹੁਣ ਪਾਣੀ ਲਾਇਆ, ਸਪਰੇਅ ਕਰੀ ਹੈ ਹਨਾ, ਮੇਰੇ ਵਰਗਾ ਤੋੜ ਕੇ ਲੈ ਜਾਂਦਾ ਹਨਾ, ਗੱਲ ਮਾੜੀ ਅਗਲੇ ਦੀ।
ਹੋਰ। ਮਾੜੀ ਤਾਂ ਹੈਗਾ, ਐਂ ਦੇਖਦੇ ਵੀ ਇਹਨਾਂ ਨੇ ਵੀ ਧਰਨੀ ਹੁੰਦੀ ਆ।
ਇਹਨਾਂ ਨੇ ਵੀ ਧਰਨੀ ਹੈ।
ਹੋਰ।
ਹੈਂ।
ਤੇ ਹੁਣ ਐਡਾ ਕੁ ਵੀ ਨੀ ਕੋਈ ਛੱਡਦਾ, ਐਡਾ ਕੁ ਵੀ ਤੋੜ ਕੇ ਲੈ ਜਾਂਦਾਗਾ।
ਫਿਰ ਉਹੀ ਤਾਂ ਗੱਲ ਆ, ਉਹ ਤੇਰੇ ਵਾਲੀ ਗੱਲ ਮਹਿੰਗੇ ਕਰਕੇ ਤੋੜਦੇ ਆ।
ਹੋਰ ਲੈ ਹੁਣ 100 ਰੁਪਏ ਆ ਗਏ, ਕਿੱਥੋਂ ਲੱਗੇ?
ਉਹ ਜਦੋਂ ਇਹ 5 ਰੁਪਏ ਹੋਏ, ਉਦੋਂ ਇਹਨਾਂ ਨੇ ਵੀ ਨਹੀਂ ਤੋੜਨਾ ਕਿਸੇ ਨੇ।
ਇਹ ਤਾਂ ਗੱਲ ਠੀਕ ਆ ਤੇਰੀ।
ਹਾਂ, ਹੁਣ ਤੋੜਦੇ ਹੋਣੀ ਆ ਵੀ ਭੈਣ ਉਧਰ 100 ਰੁਪਿਆ ਲਾਉਣਾ ਪਵੇ ਵੀ ਚਲੋ ਉੱਥੇ ਜਲੰਧਰ ਕੋਈ ਤੋੜਦੇ ਹੁੰਦੇ ਆ।
ਇੱਥੇ ਫ੍ਰੀ ਦੀ ਮਿਲਦੀ ਆ।
ਫਰੀ ਦੀ ਮਿਲਦੀ ਹੈ।
ਹਾਂ, ਉੱਥੇ 100 ਰੁਪਿਆ ਲਾਉਣਾ ਪੈਂਦਾ, ਕੱਦੂ ਵੀ 100 ਰੁਪਏ ਨਾ।
ਉਹ ਗੱਲ ਤਾਂ ਹੈ ਨਾ, ਦੋ ਵੀ ਆਪਦੇ ਵੱਟ ਤੇ ਦੱਬ ਲੋ।
ਹੈਂ? ਮਿਹਨਤ ਕੌਣ ਕਰੇ?
ਹਾਂ, ਆਹ ਵੀ ਗੱਲ ਹੈ।
ਤੇਰਾ ਬਾਈ ਪਹਿਲਾਂ ਥਰਮਲ ਜਾਂਦਾ, ਫਿਰ ਇਹਨਾਂ 'ਚ ਪਾਣੀ ਪਾਉਂਦਾ ਆ ਕੇ, ਤੇ ਆਥਣੇ ਆ ਕੇ ਮੈਨੂੰ ਗਾਲਾਂ ਦਿੰਦਾ, ਕਹਿੰਦਾ ਨਿਗਾਹ ਨਹੀਂ ਰੱਖਦੀ, ਸਾਰਾ ਦਿਨ ਅੰਦਰ ਵੜ ਕੇ ਬਹਿ ਜਾਂਦੀ ਆ।
ਗਾਲਾਂ ਤਾਂ ਉਹਨੇ ਦੇਣੀ ਹੀ ਆ। ਮੇਰੀ ਗੱਲ ਸੁਣ, ਤੈਨੂੰ ਆਇਆ ਆਖੂਗਾ ਸਬਜ਼ੀ ਕਾਹਦੀ ਬਣਾਈ ਆ, ਤੂੰ ਕੋਈ ਹੋਰ ਬਣਾਈ, ਉਹ ਆਖੂ ਕੱਦੂ ਤੜਕੇ ਤਾਂ ਮੈਂ ਦੇਖ ਕੇ ਗਿਆ।
ਉਹ ਮੈਨੂੰ ਕਹਿੰਦਾ ਮੈਂ ਤਾਂ ਛੱਡ ਕੇ ਜਾਣਾ ਤੜਕੇ ਪਾਣੀ ਪਾ ਕੇ, ਨਾ ਮੈਂ ਆਉਂਦੇ ਨੂੰ ਮੈਂ ਕਹਿੰਦਾ ਨਹੀਂ, ਫਿਰ ਮੈਂ ਕੀ ਕਰਾਂ ਹੁਣ, ਤਾਂ ਤੜਕੇ ਧੁੱਪੇ ਮੱਚਦੀ ਆਂ ਆਪ ਗੇੜੇ ਮਾਰਦੀ ਉਹ ਫਿਰ ਦੋ ਤਿੰਨ ਗੇੜਾ ਮਾਰ ਦਿੰਦੇ ਨੇ, ਉਦੋਂ ਪਹਿਲਾਂ ਕੋਈ ਤੋੜ ਕੇ ਵੀ ਲੈ ਗਿਆ।
ਸਾਰਾ ਦਿਨ ਤਾਂ ਫਿਰ ਬੈਠਣਾ ਵੀ ਔਖਾ ਹੈ। ਲੈ ਫਿਰ ਕੀ ਕਰੂਗਾ ਹਨਾ?
ਹੋਰ।
ਚਲੋ ਲੋਕਾਂ ਦੀ ਮਾੜੀ ਗੱਲ ਹੈ ਹਨਾ। ਉਹ ਐ ਵੀ ਇਹ ਤੇਰੇ ਵਾਲੀ ਗੱਲ ਵੀ ਆਪ ਦਾ ਲਾ ਲੈਣ, ਮਾੜਾ ਮੋਟੀ ਲਾ ਲੈਣ, ਇੰਨੇ ਨਾਲ ਫਰਕ ਪੈ।
ਹੋਰ 100 ਰੁਪਏ ਦੇਖ ਲੈ, ਆਪਾਂ ਨੂੰ ਲੈਣੀ ਪਊ ਹੁਣ ਆਥਣੇ।
ਹਾਂ।
ਨਹੀਂ ਤਾਂ ਮੇਰਾ ਸਰ ਜਾਂਦਾ, ਘਰੋਂ ਖਾ ਜਾਂਦੀ।
ਪਾਣੀ ਪਿੱਛੇ ਟੁੱਟ ਗਿਆ ਹੋਵੇ ਵੀ ਮੈਂ ਦੇਖ ਕੇ ਆਉਣਾ ਮੈਂ ਤਾਂ।
ਦੇਖ ਆ ਫਿਰ ਬਈ। ਚੱਲ ਆ ਨਾਲ ਕਰਾ ਦਿਆ ਕਰ ਸੇਵਾ ਸੂਵਾ ਵਧੀਆ।
ਹਾਂ।
ਜਵਾਕ ਬਚੇ ਰਹਿੰਦੇ, ਚੱਲ ਨਾਲ ਵਧੀਆ, ਚੱਲ ਦੋ ਦਿਨ ਮੋਟਰ ਦੇ ਦੇਂਗਾ, ਕੁਛ ਨਹੀਂ ਹੁੰਦਾ ਐ।
ਆ ਮੋਟਰ ਨਾਲ ਤਾਂ ਕੀ ਹੁੰਦਾ, ਉਹਦਾ ਮੈਂ ਵੱਢ ਲਿਆ, ਮੈਂ ਕਿਹਾ ਚੱਲ ਇਹ ਵੀ ਪੁੰਨ ਖਜ਼ਾਨੀ ਕਰਦੇ ਆ।
ਹਾਂ।
ਜੇ ਐਂ ਦੇਖਦੀ ਆ, ਮੈਂ ਕਿਹਾ ਇਹ ਕਿਹੜਾ ਆਪਦਾ ਲਾਉਂਦੇ ਆ ਹਨਾ।
ਸਹੀ ਗੱਲ ਆ।
ਚੱਲ ਮੈਂ ਕਿਹਾ ਪੁੰਨ ਹੀ ਆ ਤਾਂ, ਜੇ ਇਹ ਲਾਈ ਜਾਂਦੇ ਚੱਲ ਕੋਈ ਗੱਲ ਨਹੀਂ ਹਨਾ।
ਹਾਂ।
ਤੇ ਗੱਲ ਕਰਾਂ ਜੇ ਸਾਰੇ ਸਮਝਣ ਫੇਰ ਐ ਸੇਵਾ ਵੀ।
ਇਹ ਤਾਂ ਗੱਲ ਠੀਕ ਆ, ਸੇਵਾ ਇੱਕ ਐ ਚੱਲ ਜਵਾਕ ਨਿੱਕੇ ਨਿੱਕੇ ਜਿਹੜੇ ਹੁਣ ਉਹ ਵਧੀਆ ਆਉਣ ਇੱਥੇ ਕੰਮ ਕਰਨ ਵਧੀਆ, ਬਚਣਗੇ ਨਾਲੇ ਤਾਂ ਕੰਜਰ ਨਸ਼ੇ ਤੋਂ, ਨਾਲੇ ਵਧੀਆ ਕੰਮ 'ਚ ਲੱਗਣਗੇ।
ਉਹ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜ਼ਿਆਦੇ ਵਗ ਗਈ।
ਜ਼ਿਆਦੇ ਵਗ ਗਈ, ਸਮਝਦੇ ਨਹੀਂ ਗੱਲ ਨੂੰ।
ਐ ਗਰਾਊਂਡਾਂ ਦੇ ਵਿੱਚ ਆਉਣ ਤੇ ਮਾੜਾ ਮੋਟਾ ਫਰਕ ਪੈ ਜੇ।
ਇੱਕ ਜੱਗੇ ਹੁਣ ਤੇਰੇ ਮੇਰੇ ਵਰਗੇ ਆਪਾਂ ਦੇਖਦੇ ਆਂ ਜਦੋਂ ਜਾਂਦੇ ਆਂ ਹਨਾ, ਚਾਰ ਕੁ ਉੱਥੇ ਬੈਠੇ, ਚਾਰ ਕੁ ਉੱਥੇ, ਉਸ ਸਮੇਂ ਜੇ ਕਹਿੰਦੇ ਉਲਟੇ ਗਲ ਪੈਂਦੇ ਨੇ।
ਗਲ ਪੈਂਦੇ ਆ।
ਗਲ ਪੈਂਦੇ ਕਹਿਣ ਦਾ
ਟਾਈਮ ਨਹੀਂ ਰਿਹਾ ਕਿਸੇ ਨੂੰ ਕਹਿਣ ਦਾ। ਜੇ ਕਿਸੇ ਨੂੰ ਕਹਿੰਦੇ ਆ ਨਾ, ਜੇ ਆਪਾਂ ਐ ਵੀ ਕਹੀਏ ਵੀ ਆਹ ਸੋਡਾ ਮੁੰਡਾ ਨਸ਼ੇ ਕਰਦਾ ਜਾਂ ਸੋਡਾ ਮੁੰਡਾ ਐ, ਉਹ ਸਮਾਂ ਦੀ ਉਹਨੂੰ ਨਹੀਂ ਕੁਛ ਕਹਿੰਦੇ, ਆਪਾਂ ਨੂੰ ਕਹਿਣਗੇ।
ਆਪਾਂ ਨੂੰ ਕਹਿੰਦੇ ਨੇ।
ਹਾਂ, ਫਿਰ ਟਾਈਮ ਵੀ ਕਹੋ ਨਾ ਅਗਲੇ ਕਿਸੇ ਨੂੰ, ਜੇ ਕਿਸੇ ਨੂੰ ਕਹਿੰਦੇ।
ਹੁਣ ਆਪਾਂ ਤਾਂ ਐਂ ਕਹਿੰਦੇ ਆ ਭਲਾ ਵੀ ਚੱਲ ਆਪਦੇ ਨੇ।
ਹਾਂ।
ਆਪਾਂ ਬਗਾਨੇ ਨਹੀਂ ਸਮਝਦੇ, ਆਪਦਾ ਕਰਕੇ ਕਹਿੰਦੇ ਆ।
ਆਪਾਂ ਐ ਸਮਝਦੇ ਆ ਵੀ ਅੱਜ ਇਹਨਾਂ ਦਾ ਵਿਗੜਿਆ, ਸਵੇਰੇ ਆਪਣਾ ਵਿਗੜੂ।
ਸਹੀ ਗੱਲ ਆ।
ਆਪਾਂ ਤਾਂ ਇਹ ਸੋਚਦੇ ਆ, ਪਰ ਅਗਲਾ ਨਹੀਂ ਨਾ ਇਹ ਗੱਲ ਸੋਚਦਾ।
ਅਗਲਾ ਸੋਚਦਾ ਨਹੀਂ।
ਹਾਂ।
ਹੁਣ ਆਪਾਂ ਦੇਖ, ਤੂੰ ਮੋਟਰ ਦਿੱਤੀ ਹੈਗੀ।
ਹਾਂ।
ਤੇ ਆ ਇੱਥੇ ਸਾਡਾ ਮੁੰਡਾ ਸਣੀ ਮੇਰਾ, ਸੱਦ ਸੱਦ ਲਿਆਉਂਦਾ ਵੀ ਬੂਟੇ ਰਮਾ ਦਈਏ ਆਪਾਂ ਦੇਖ।
ਹਾਂ। ਹਾਂ, ਹਾਂ।
ਤੇ ਗੱਲ ਕਰ, ਲੋਕ ਕੀ ਕਰੇ, ਸੁਣਦੇ ਹੀ ਨਹੀਂ ਜਵਾਕ ਅੱਜ ਕੱਲ੍ਹ।
ਹਾਂ।
ਉੱਥੇ ਤਾਂ ਚਾਰ ਕੰਜਰ ਵਿਹਲੇ ਤਾਂ ਬਹਿ ਜਾਣਗੇ, ਤਾਂਸ ਤੇ ਬਹਿ ਜਾਣਗੇ, ਪਰ ਇੱਥੇ ਨਹੀਂ ਆਉਂਦੇ।
ਇੱਥੇ ਨਹੀਂ ਆਉਂਦੇ।
ਇੱਥੇ ਨਹੀਂ ਆਉਂਦੇ।
ਜੇ ਕਿਤੇ ਸਾਰੇ ਜਾਣੇ ਆਉਣ, ਵਧੀਆ ਇੱਥੇ ਜੀ ਲੱਗੇ ਤੁਹਾਡਾ।
ਸਹੀ ਗੱਲ ਆ। ਹੋਰ ਸਿੱਖ ਨੂੰ ਐਂ ਕਹਿੰਦੇ ਨੇ ਅਸੀਂ ਸੇਵਾ ਕਰਦੇ ਆਂ, ਚੱਲ।
ਕਿ ਨਹੀਂ? ਸੇਵਾ ਕਰਦੇ ਆਂ, ਹਾਂ।
ਹੋਰ ਦੋ ਜਵਾਕ ਲੱਗਣਗੇ ਨਾਲ।
ਹਾਂ, ਚੰਗਾ ਵਾ ਵੀ ਤੂੰ ਉਹਨਾਂ ਨੂੰ ਚਾਹ ਚੂਹ ਫੜਾ ਆਈਂ, ਕੁਛ ਨਹੀਂ ਹੁੰਦਾ,
ਉਹਨਾਂ ਨੂੰ ਹੁਣ ਤਾਂ ਮੈਂ ਪਾਣੀ ਕਰਕੇ ਦੇਤਾ ਪਹਿਲਾਂ।
ਪਾਣੀ ਕਰਕੇ ਦੇਤਾ? ਹਾਂ, ਚੱਲ ਵਧੀਆ, ਉਹ ਵੀ ਪੁੰਨ ਹੀ ਹੈ।
ਚੱਲ ਮੈਨੂੰ ਵੀ ਆਇਆ, ਮੈਨੂੰ ਬਿੰਦ ਨਹੀਂ ਟਿਕਣ ਦਿੰਦੇ। ਆਂਟੀ ਪਾਣੀ ਦੇ ਦੇ, ਆਂਟੀ ਚਾਹ ਬਣਾ ਦੇ, ਆਂਟੀ ਰੋਟੀ ਪਕਾ ਦੇ।
ਓਏ ਆਇਆ ਨਾ, ਤੁਹਾਡਾ ਘਰ ਗਰਾਊਂਡ ਦੇ ਨੇੜੇ ਆ।
ਇੱਕ ਐਂ ਚੱਲ ਜਵਾਕ ਮੈਂ ਵੀ ਘੂਰਦੀ ਨੇ ਆਇਆ, ਉਹਨਾਂ ਨੂੰ ਪਤਾ ਵੀ ਆਂਟੀ ਦਾ ਸੁਭਾਅ ਵਧੀਆ।
ਉਹ ਇੱਕ ਤਾਂ ਆਉਂਦੇ ਆ ਨਾ ਤੁਹਾਡੇ, ਉਹ ਹੁਣ ਛੰਨੂ ਨਾਲ ਰਹਿੰਦਾ।
ਹਾਂ, ਨਾਲ
ਤਾਂ ਕਰਕੇ ਆ ਵੀ ਹੁਣ ਜੇ ਤੁਹਾਡਾ ਜਵਾਕ ਤਾਂ ਹੀ ਆ, ਨਹੀਂ ਦੂਜੇ ਘਰੇ ਕੌਣ ਆਉਂਦਾ?
ਹੋਰ ਹੁਣ 2 ਦਿਨ ਹੋ ਗਏ ਮੈਨੂੰ ਟਿਕਣ ਹੀ ਨਹੀਂ ਦਿੰਦੇ। ਚੱਲ ਮੈਂ ਕਹਿੰਦੀ ਚੱਲ ਜਵਾਕ ਨੇ।
ਹਾਂ।
ਪੁੰਨ ਆ ਚੱਲ, ਨਾਲੇ ਕੰਮ ਕਰਦੇ ਆ, ਚੱਲ ਇਹ ਤਾਂ ਚੰਗੀ ਗੱਲ ਹੀ ਆ।
ਹਾਂ, ਚੰਗਾ ਭਾਬੀ।
ਚੰਗਾ ਬਾਈ।
ਲੈ, ਕਿਹੜੇ ਵੇਲੇ ਹੋ ਗਏ ਗਏ ਨੂੰ ਖੇਤ, ਕਹਿੰਦਾ ਸੀ ਹੁਣ ਮੁੜ ਆਊਂਗਾ। ਡੀਕ ਡੂਕ ਕੇ ਸਾਰੇ ਕੰਮ ਵੀ ਕਰ ਲਏ, ਚਾਹ ਵੀ 11 ਵਾਲੀ ਕਰ ਲਈ, ਹਰ ਇੱਕ ਜਵਾਕ ਦੀ ਮਾਰੀ ਨੂੰ ਚਾਹ ਤਾਂ ਕਰਨੀ ਪਈ, ਜਵਾਕ ਭੁੱਖ ਲੱਗੀ ਸੀ। ਭੁੱਖ ਲੱਗੀ ਸੀ ਪੁੱਤ ਚਾਹ ਦੀ?
ਹਾਂ।
ਇਹਨੂੰ ਚਾਹ ਵੀ ਦੇਣੀ, ਚਾਹ ਪੀ ਲੈ ਫਿਰ ਚੁੰਗਣੀ ਚ। ਲੈ ਹੋ ਆ ਗਿਆ ਹੁਣ।
ਮੈਂ ਨਹੀਂ ਪੀਣੀ।
ਇਹ ਮੈਂ ਚਾਹ ਬਣਾਈ ਬੈਠੀ ਐ।
ਤੇ ਚਾਹ ਫਿਰ ਮੈਂ ਤਾਂ ਹੁਣ ਤੁਹਾਨੂੰ ਡੀਕ ਡੀਕ ਕੇ ਸਾਰੇ ਕੰਮ ਵੀ ਕਰ ਲਏ, ਚਾਹ ਵੀ ਬਣਾ ਲਈ, ਜਵਾਕ ਚਾਹ ਮੰਗੀ ਜਾਂਦਾ ਸੀ, ਇਹਨੂੰ ਹੁਣ ਸੁਭਾਅ ਪਿਆ ਹੋਇਆ 11 ਵਾਲੀ ਚਾਹ ਦਾ, ਤੇ ਚਾਹ ਤਾਂ ਹੁਣ ਕਰਨੀ ਸੀ ਮੈਂ ਫਿਰ। ਤੇ ਤੁਸੀਂ ਇੰਨਾ ਟਾਈਮ ਕਿ ਕੋਈ ਹੋਰ ਕਿਆਰੇ ਚ ਵੱਢ ਕੇ ਬਹਿ ਗਏ ਪਾਣੀ?
ਉਹ ਕਿਆਰੇ ਚ ਹੋਰ ਕਿਹੜੇ ਚ ਪਾਣੀ ਵੱਢ ਕੇ ਬਹਿ ਗਏ ਯਾਰ?
ਕਿਉਂ?
ਉਹ ਮੇਰੀ ਗੱਲ ਸੁਣ, ਜਦੋਂ ਮੈਂ ਉੱਥੇ ਗਿਆ, ਦੇਖਿਆ ਤਾਂ ਪਿੱਛੋਂ ਪਾਣੀ ਆਉਣੋਂ ਹਟ ਗਿਆ।
ਹਾਂ। ਫੇਰ?
ਮੈਂ ਆਖਿਆ ਕਿਤੇ ਲਾਈਟ ਲੂਟ ਭੱਜ ਗਈ। ਗਾਹਾਂ ਦੇਖਿਆ ਤਾਂ ਪਾਣੀ ਸਰਪੰਚ ਨੇ ਵੱਢ ਲਿਆ ਲੈ।
ਕਿਉਂ, ਸਰਪੰਚ ਕੀ ਝੋਨਾ ਕਿ ਨਰਮਾ ਨਰਮਾ ਰਮਾਉਂਦਾ ਹੈ?
ਉਹ ਨਰਮਾ ਸਰਪੰਚ ਦੇ ਕਿਹੜਾ ਕਿਹੜਾ ਝੋਨਾ ਵਿਚਾਰੇ ਦੇ।
ਹਾਂ।
ਉਹਦਾ ਉੱਥੇ ਆਪਣੇ ਜਿਹੜਾ ਉਹ ਨੀ ਸਟੇਡੀਅਮ ਨਹੀਂ ਬਣਿਆ ਹੋਇਆ, ਸਕੂਲ ਕੋਲੇ।
ਹਾਂ। ਹਾਂ, ਗਰਾਊਂਡ ਜਿਹਾ।
ਹਾਂ, ਉੱਥੇ ਨਾ ਘਾਹ ਲਾਇਆ ਹੋਇਆ ਤੇ ਉਹ ਸੁੱਕ ਗਿਆ ਸਾਰਾ, ਤੇ ਬੂਝੇ ਲਾਏ ਹੋਏ ਨਿੱਕੇ ਨਿੱਕੇ ਏਡੇ ਏਡੇ।
ਅੱਛਾ।
ਉਹ ਸਾਰੇ ਸੁੱਕੀ ਜਾਂਦੇ ਆ। ਉਹ ਪਾਣੀ ਉਹਦੇ ਵਾਸਤੇ ਲੈ ਗਿਆ ਵੱਢ ਕੇ।
ਚਲੋ ਉਹਦਾ ਤਾਂ ਕੋਈ ਨਹੀਂ, ਉਹ ਤਾਂ ਪੁੰਨ ਆ, ਆਪਦੇ ਜਵਾਕ ਵੀ ਸਵੇਰੇ ਆਏ ਵੀ ਖੇਡਦੇ ਆ, ਚਲੋ ਸਾਰੇ ਪਿੰਡ ਦੇ ਜਵਾਕ ਹੀ ਖੇਡਦੇ, ਜਵਾਕ ਤਾਂ ਆਪਣੇ ਜਵਾਕਾਂ ਵਰਗੇ ਹੀ ਨੇ।
ਉਹ ਤਾਂ ਹੀ ਤਾਂ ਫਿਰ ਮੈਂ
ਛਾਂ ਖਾਤਰ ਦਰਖਤ ਨੇ ਕਿ ਮੀਂਹ ਨਹੀਂ ਪਈ ਐਤਕੀਂ, ਗਰਮੀ ਕਿੰਨੀ ਹੋ ਰਹੀ ਹੈ, ਮੱਚੀ ਜਾਂਦੇ ਲੋ ਨਾਲ, ਸੇਕ ਮਾਰਦਾ ਧਰਤੀ 'ਚ ਤਾਂ।
ਉਹ ਫਿਰ ਜਦੋਂ ਉਹਨੇ ਪਾਣੀ ਵੱਢ ਲਿਆ, ਜੇ ਹੋਰ ਕਿਸੇ ਨੇ ਵੱਢਿਆ ਹੁੰਦਾ ਫਿਰ ਤਾਂ ਮੈਂ ਉਹਦੇ ਨਾਲ ਲੜ ਪੈਂਦਾ।
ਹਾਂ, ਹਾਂ।
ਫਿਰ ਮੈਂ ਉਹਨੂੰ ਕੀ ਕਹਾਂ? ਉਹ ਕਹਿੰਦਾ, ਯਾਰ ਤੂੰ ਤਾਂ ਮੂੰਗੀ ਸਵੇਰੇ ਵੀ ਰਮਾ ਲੇਗਾ, ਕਹਿੰਦਾ, ਤੇ ਯਾਰ ਕਹਿੰਦਾ ਸਾਨੂੰ ਲਾ ਲੈਣ ਦੇ ਇੱਕ ਅੱਧਾ ਦਿਨ।
ਅੱਛਾ।
ਮੈਂ ਕਿਹਾ ਚੰਗਾ ਭਾਈ ਲਾ ਲਓ, ਹੋਰ ਕੀ ਹੈ ਫਿਰ।
ਅੱਛਾ।
ਤੇ ਉਹਦਾ ਸਰਪੰਚ ਹੀ ਬੜਾ ਚੰਗਾ ਹੈ। ਆਪ ਨਾ ਅੰਦਰ ਦੇ ਐ ਪੈਂਟ ਟੰਗੀ ਹੋਈ ਗੋਡਿਆਂ ਤੇ ਹੀ, ਤੇ ਆਪ ਫਿਰੇ ਪਾਣੀ ਚ ਕਹੀ ਲਈ ਓਏ।
ਲੈ ਦੇਖ ਲੈ, ਆਈ ਸਰਪੰਚ ਕੋਈ ਲਾਉਂਦਾ ਪਾਣੀ, ਦੇਖ ਲੈ।
ਸਰਪੰਚ ਤੈਨੂੰ ਪਤਾ ਤਾਂ ਹੈ ਅੱਜ ਕੱਲ।
ਹਾਂ, ਅੱਜ ਕੱਲ ਤਾਂ ਬਗੜੇ ਅੰਦਰੋਂ ਨਿਕਲਦੇ ਵੀ ਸਰਪੰਚੀ ਆ ਗਈ ਮੇਰੇ ਕੋਲ।
ਹਾਂ, ਉਹਦੀ ਸਰਪੰਚ ਦੀ ਹਵਾ ਹਾਂ, ਚੰਗਾ ਗੱਡੀਆਂ ਤੇ ਲਿਖਾ ਲੈਂਦੇ ਸਰਪੰਚ।
ਚ ਹੀ ਰਹਿੰਦੇ ਨੇ। ਹਾਂ।
ਹਾਂ, ਇਹਦਾ ਵਿਚਾਰਾ ਬੰਦਾ ਹੀ ਨਰਮ ਹੈ। ਉਹ ਹੋਰ ਗੱਲ ਹੈ, ਜੇ ਇਹ ਚੰਗਾ ਸੀ ਨਾ, ਪਹਿਲਾਂ 5 ਸਾਲ ਇਹਨੇ ਮੈਂਬਰੀ ਕਰੀ ਹੈ, ਮੈਂਬਰੀ ਕਰਕੇ ਫੇਰ ਸਰਪੰਚੀ ਮਿਲੀ ਹੈ।
ਤੇ ਫੇਰ?
ਹਾਂ, ਜੇ ਹੁਣ ਚੰਗਾ ਕਰਕੇ ਫੇਰ ਹੀ ਲੋਕਾਂ ਨੇ ਦੁਬਾਰੇ ਜਿੱਤਿਆ ਤਾਂ।
ਹਾਂ, ਦੁਬਾਰੇ ਜਿੱਤ ਗਿਆ।
ਹਾਂ।
ਚਲੋ ਤੇ ਕੋਈ, ਤੇ ਫਿਰ ਤੈਨੂੰ ਰੋਟੀ ਦੀ ਭੁੱਖ ਭੱਖ ਨੀ ਲੱਗੀ? ਰੋਟੀ ਲਿਆਵਾਂ?
ਉਹ ਰੋਟੀ ਮੈਂ ਹੁਣ, ਮੇਰੀ ਗੱਲ ਸੁਣ, ਰੋਟੀ ਖਾਣਾ ਹੁਣ ਮੈਂ। ਉਹ ਤਾਂ ਫਿਰ ਮੈਨੂੰ ਕਹਿੰਦਾ ਯਾਰ, ਕਹਿੰਦਾ ਕਹੀ ਚੱਕ ਤੂੰ, ਕਹਿ ਚਾਰ ਨੱਕੇ ਸਾਡੇ ਨਾਲ ਲਵਾ, ਫਿਰ ਮੈਨੂੰ ਕੁਛ ਐ ਟਾਈਮ ਲੱਗ ਗਿਆ ਉੱਥੇ।
ਅੱਛਾ, ਚਲੋ ਉਹਨਾਂ ਨੇ, ਚਲੋ ਤਾਂ ਪੁੰਨ ਹੀ ਹੈ।
ਹੈਂ?
ਦਰਖਤਾਂ ਦਾ ਤਾਂ ਪੁੰਨ ਹੀ ਹੈ ਜੇ ਤੂੰ ਉਹਨਾਂ ਨਾਲ ਪਾਣੀ ਲਵਾ ਕੋਈ ਗੱਲ ਨਹੀਂ।
ਉਹ ਤਾਂ ਵੀ ਫਿਰ ਮੈਂ ਫਿਰ ਇਹਦਾ ਕਰਕੇ ਫਿਰ ਮੈਨੂੰ ਖੜਨਾ ਪੈ ਗਿਆ। ਮੈਂ ਕਿਹਾ ਚੱਲ ਯਾਰ, ਇਹਨੇ ਕਿਹੜਾ ਆਪਦੇ। Jagsir Karamgarh ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸਕਰੀਨ ਤੇ ਹੁਣੇ ਹੁਣ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਜਿਹੜੇ ਵੀਰਾਂ ਨੇ ਕਮੈਂਟ ਕੀਤੇ ਉਹਨਾਂ ਦੇ ਨਾਮ ਸੁਣੋ ਜੀ। ਬਠਿੰਡੇ ਦੀ ਸ਼ਾਨ ਬੀਬੀ ਵਾਲਾ, ਭਿੰਦਰ ਗਰੇਵਾਲ, ਸਿੱਧੂ ਜੱਟ, ਅਕਬਾਲ ਸਿੰਘ, ਗੋਪਾਲ ਸਰਾਂ, ਕਰਮਜੀਤ ਕੌਰ ਗਰੇਵਾਲ, 911 ਵਾਲੇ ਦੀਪ ਸਿੰਘ, ਬਲਤੇਜ ਸਿੱਧੂ, ਅਰਸ਼ਦੀਪ ਸਿੰਘ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਇਹ ਵੀਡੀਓ ਕਿੱਦਾਂ ਬਣੀ। ਅੱਗੇ ਤੋਂ ਜਿਹੜਾ ਅਸੀਂ ਸੁਧਾਰ ਸਕੀਏ ਗਲਤੀ ਨੂੰ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।